khabarnama, ਤੁਹਾਡਾ ਲੋਕਲ ਨਿਊਜ਼ ਚੈਨਲ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fastway Amritsar khabarnama। ਮੈਂ ਹਾਂ ਦਿਲਪ੍ਰੀਤ ਕੌਰ ਵਿਰਦੀ ਅਤੇ ਪਹਿਲਾਂ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਮੁੱਖ ਮੰਤਰੀ ਭਗਵੰਤ ਮਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਹੋਏ ਨਤਮਸਤਕ। ਜੰਡਿਆਲਾ ਵਿੱਚ ਫਿਰ ਚੱਲੀਆਂ ਤਾਬੜਤੋੜ ਗੋਲੀਆਂ, ਕਾਰ ਸਵਾਰ ਵਕੀਲ ਗੰਭੀਰ ਜ਼ਖਮੀ। ਅੰਮ੍ਰਿਤਸਰ ਦਾ ਸਿਵਲ ਹਸਪਤਾਲ ਖੁਦ ਬਿਮਾਰ, ਜਗ੍ਹਾ ਜਗ੍ਹਾ ਲੱਗੇ ਕੂੜੇ ਦੇ ਢੇਰ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਪਹੁੰਚੇ। ਉੱਥੇ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨਾਲ ਵਿਸ਼ੇਸ਼ ਮੁਲਾਕਾਤ ਕੀਤੀ। ਦੋਹਾਂ ਵਿਚਾਲੇ ਇਹ ਮੁਲਾਕਾਤ ਦਰਬਾਰ ਸਾਹਿਬ ਨੂੰ ਆ ਰਹੀਆਂ ਧਮਕੀਆਂ ਦੇ ਮਾਮਲੇ ਨੂੰ ਲੈ ਕੇ ਹੋਈ। ਮੁੱਖ ਮੰਤਰੀ ਭਗਵੰਤ ਮਾਨ ਨੇ ਦੱਸਿਆ ਕਿ ਐਸਜੀਪੀਸੀ ਪ੍ਰਧਾਨ ਨਾਲ ਮਿਲਣ ਦਾ ਮੌਕਾ ਮਿਲਿਆ ਅਤੇ ਅਸੀਂ ਇੱਕ ਦੂਜੇ ਨਾਲ ਬੈਠ ਕੇ ਖੁੱਲ੍ਹ ਕੇ ਗੱਲਬਾਤ ਕੀਤੀ ਹੈ। ਦਰਬਾਰ ਸਾਹਿਬ ਨੂੰ ਮਿਲ ਰਹੀਆਂ ਧਮਕੀ ਭਰੀਆਂ ਈਮੇਲਾਂ ਦੀ ਗੰਭੀਰਤਾ ਨੂੰ ਸਮਝਦਿਆਂ ਸਰਕਾਰ ਵੱਲੋਂ ਠੋਸ ਕਦਮ ਚੁੱਕੇ ਜਾ ਰਹੇ ਹਨ।
ਕੁਝ ਧਮਕੀ ਭਰੀਆਂ ਈਮੇਲਸ ਜਿਹੜੀਆਂ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਮਿਲ ਰਹੀਆਂ ਸੀ, ਕੁਝ ਮੇਲਸ ਮੇਰੇ ਨਾਂ ਤੇ ਵੀ ਆਈਆਂ ਹੋਈਆਂ। ਸੋ ਇਹਦੇ ਵਿੱਚ ਮੈਂ ਜ਼ਿਆਦਾ ਡਿਟੇਲ ਨਹੀਂ ਦੱਸ ਸਕਦਾ। ਅੱਜ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ, ਉਹਨਾਂ ਦੇ ਸੀਨੀਅਰ ਮੈਂਬਰ ਜਿੰਨੇ ਵੀ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਿਆ। ਆਪਸ ਦੇ ਵਿੱਚ ਇਸ ਮਾਮਲੇ 'ਚ ਡਿਸਕਸ਼ਨ ਹੋਇਆ ਕਿ ਕੀ ਕੰਟੈਂਟ ਸੀ ਉਹਨਾਂ ਦਾ, ਜੋ ਸਾਡੇ ਕੋਲ ਪਹਿਲਾਂ ਮਿਲਿਆ ਸੀ ਉਹਦੇ ਨਾਲ ਮੈਚ ਕੀਤਾ। ਬਹੁਤ ਵੱਡੇ ਪੱਧਰ ਤੇ ਅਸੀਂ ਇਹਦੀ ਜਾਂਚ ਕਰ ਰਹੇ ਹਾਂ ਕਿ ਕਿੱਥੋਂ ਇਹ ਈਮੇਲਸ ਆਈਆਂ ਨੇ। ਆਈਪੀ ਐਡਰੈਸ ਜਿਹੜੇ ਨੇ ਕੁਛ ਸਾਰੇ ਸਾਨੂੰ ਮਿਲ ਗਏ ਨੇ, ਕਿਉਂਕਿ ਅਸੀਂ ਉਸ ਜਗ੍ਹਾ ਦੀ ਸੁਰੱਖਿਆ ਸੰਬੰਧੀ ਕੋਈ ਕੁਤਾਹੀ ਨਹੀਂ ਕਰ ਸਕਦੇ ਜਿੱਥੇ ਸਾਰੀ ਦੁਨੀਆ ਦੇ ਲੋਕ ਆਪਣੀ ਸੁਰੱਖਿਆ ਲਈ, ਆਪਣੇ ਪਰਿਵਾਰ ਦੀ ਸੁਰੱਖਿਆ ਲਈ ਅਰਦਾਸ ਕਰਨ ਆਉਂਦੇ ਨੇ।
ਅਸੀਂ ਕਾਫੀ ਹੱਦ ਤੱਕ ਨੇੜੇ ਪਹੁੰਚ ਚੁੱਕੇ ਹਾਂ ਜਿਹੜੇ ਮੁੱਖ ਦੋਸ਼ੀ ਨੇ ਜਾਂ ਜਿਹੜੇ ਸ਼ਰਾਰਤੀ ਅਨਸਰ ਨੇ, ਕਿਉਂਕਿ ਬਹੁਤ ਹਾਈ ਸਿਕਿਉਰਿਟੀ ਮਾਮਲਾ ਹੈ, ਇਸ ਕਰਕੇ ਮੈਂ ਇਸ ਤੋਂ ਜ਼ਿਆਦਾ ਨਹੀਂ ਦੱਸ ਸਕਦਾ।
ਸੋ ਮੈਂ ਮੁੱਖ ਮੰਤਰੀ ਸਾਹਿਬ ਅੱਜ ਉਚੇਚੇ ਤੌਰ ਤੇ ਆਏ ਸੀ ਤੇ ਮੈਂ ਉਹਨਾਂ ਨੂੰ ਬੇਨਤੀ ਵੀ ਕੀਤੀ ਸੀ ਵੀ ਆਪਾਂ ਨੂੰ ਪਹਿਲਾਂ ਆਉਣਾ ਚਾਹੀਦਾ ਸੀ। ਉਹ ਕਹਿੰਦੇ ਕਿ ਅਸੈਂਬਲੀ ਦਾ ਇਜਲਾਸ ਚੱਲਣ ਕਰਕੇ ਮੈਂ ਲੇਟ ਹੋ ਗਿਆ, ਪਰ ਉਹਨਾਂ ਨੇ ਯਕੀਨ ਵੀ ਦਵਾਇਆ ਕਿ ਜਿਉਂ ਹੀ ਸਾਨੂੰ ਕੋਈ ਇਹਦਾ ਕਲੂ ਮਿਲ ਜਾਂਦਾ ਆ ਤੇ ਅਸੀਂ ਤੁਰੰਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਸ਼ੇਅਰ ਕਰਾਂਗੇ। ਸੋ ਬੈਠ ਕੇ ਇੰਨੀਆਂ ਕੁ ਅੱਜ ਵਿਚਾਰਾਂ ਹੋਈਆਂ ਸਾਰੀਆਂ, ਕਿਉਂਕਿ ਮੈਂ ਅੱਜ ਸਿਰਫ ਕੇਵਲ ਤਾਂ ਕੇਵਲ ਸਿਕਿਉਰਿਟੀ ਦੇ ਪਰਪਸ ਨਾਲ, ਕੇਸ ਪਰਪਸ ਦੇ ਨਾਲ ਉਹ ਪਹੁੰਚੇ ਸੀਗੇ, ਉਸ ਪਰਪਸ ਦੇ ਨਾਲ ਬੈਠ ਕੇ ਸਾਰੀ ਉਹ ਜਿਹੜੀ ਵਿਚਾਰ ਕੀਤੀ ਆ।
ਮਾਮਲਾ ਅੰਮ੍ਰਿਤਸਰ ਦੇ ਜੰਡਿਆਲਾ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਵਕੀਲ ਨੂੰ ਤਿੰਨ ਨੌਜਵਾਨਾਂ ਵੱਲੋਂ ਗੋਲੀਆਂ ਮਾਰ ਬੁਰੀ ਤਰ੍ਹਾਂ ਜ਼ਖਮੀ ਕੀਤਾ ਗਿਆ ਹੈ, ਜਿਸ ਦੇ ਚੱਲਦੇ ਜ਼ਖਮੀ ਵਕੀਲ ਨੂੰ ਅੰਮ੍ਰਿਤਸਰ ਦੇ ਅਮਨਦੀਪ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ ਅਤੇ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਕੀਤੀ ਜਾ ਰਹੀ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਅੰਮ੍ਰਿਤਸਰ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਪ੍ਰਦੀਪ ਸੈਣੀ ਅਤੇ ਹਲਕਾ ਜੰਡਿਆਲਾ ਵਿਧਾਇਕ ਅਤੇ ਕੈਬਨਿਟ ਮੰਤਰੀ ਹਰਭਜਨ ਈਟੀਓ ਨੇ ਦੱਸਿਆ ਕਿ ਬਹੁਤ ਹੀ ਮੰਦਭਾਗੀ ਗੱਲ ਹੈ।
ਬੜਾ ਮੰਦਭਾਗਾ ਇਨਸੀਡੈਂਟ ਹੋਇਆ, ਜਿਹਦੇ ਵਿੱਚ ਕਿ ਸਾਡਾ ਇੱਕ ਯੰਗ ਲਾਇਰ ਸੀਗਾ, ਉਹ ਜੰਡਿਆਲਾ ਤੋਂ ਇੱਧਰ ਕਚਹਿਰੀ ਵੱਲ ਨੂੰ ਆ ਰਿਹਾ ਸੀ ਤੇ ਉਹਦੇ ਰਸਤੇ ਦੇ ਉੱਤੇ ਉਹਨੂੰ ਫਾਇਰਿੰਗ ਕੀਤੀ ਹੈ। ਉਹਦੇ ਇੱਕ ਗੋਲੀ ਤਾਂ ਸਰਵਾਈਕਲ ਸਪਾਈਨ ਦੇ ਲਾਗੇ ਲੱਗੀ ਹੈ ਔਰ ਦੂਸਰੀ ਗੋਲੀ ਮੋਢੇ ਦੇ ਉੱਤੇ ਲੱਗੀ ਹੈ। ਇਹ ਬਹੁਤ ਮਾੜਾ ਇਨਸੀਡੈਂਟ ਹੈ। ਇਹ ਡਰ ਹੈ ਨੇ ਜਿਹੜਾ, ਜੇ ਜਿਹੜੇ ਉਹ ਦੋਸ਼ੀ ਨੇ, ਜੇ ਉਹ ਸਮਝਦੇ ਆ ਕਿ ਉਹਨਾਂ ਨੂੰ ਬਹੁਤ ਵੱਡਾ ਭੁਲੇਖਾ ਹੈ ਔਰ ਇਹ ਡਾਇਰੈਕਟ ਅਟੈਕ ਹੈ ਲੀਗਲ ਫਰਟਰਨਿਟੀ ਤੇ, ਇਹਨੂੰ ਕਿਸੇ ਕੀਮਤ ਉੱਤੇ ਟੋਲਰੇਟ ਨਹੀਂ ਕੀਤਾ ਜਾਏਗਾ। ਮੇਰੀ ਐਸਐਸਪੀ ਸਾਹਿਬ ਨਾਲ ਹੁਣੇ ਗੱਲ ਮੀਟਿੰਗ ਦੇ ਵਿੱਚ ਨੇ, ਉਹਨਾਂ ਨੇ ਅਸ਼ੋਰੈਂਸ ਦਿੱਤੀ ਹੈ ਕਿ ਸੈਣੀ ਸਾਹਿਬ, ਅਸੀਂ ਜਲਦੀ ਤੋਂ ਜਲਦੀ ਜਿਹੜੇ ਦੋਸ਼ੀ ਇਹਨਾਂ ਨੂੰ ਫੜਾਂਗੇ।
ਤੇ ਜੰਡਿਆਲੇ ਨੇ ਨੇ ਮੇਰੇ ਆਪਦੇ ਪਰਿਵਾਰ ਦੇ ਬੱਚੇ ਨੇ। ਸੋ ਅਹ, ਅਸੀਂ ਇੱਥੇ ਉਹਨੂੰ ਸ਼ਿਫਟ ਕੀਤਾ ਹੈ। ਡਾਕਟਰ ਸਾਹਿਬ ਨਾਲ ਗੱਲ ਹੋਈ ਆ, ਟ੍ਰੀਟਮੈਂਟ ਚੱਲ ਰਿਹਾ ਹੈ, ਸੀਟੀ ਸਕੈਨ ਵਾਸਤੇ ਲੈ ਕੇ ਗਏ ਨੇ। ਮੈਂ ਗੱਲ ਵੀ ਕਰਕੇ ਆਇਆ ਮੁੰਡੇ ਨਾਲ, ਅਹ, ਬੋਲ ਰਿਹਾ ਹੈ, ਠੀਕ ਆ। ਬਾਕੀ ਅਹ, ਪੁਲਿਸ ਪ੍ਰਸ਼ਾਸਨ ਨੂੰ ਮੈਂ ਅਹ, ਹਦਾਇਤਾਂ ਜਾਰੀ ਕਰ ਦਿੱਤੀਆਂ ਨੇ, ਐਸਐਸਪੀ ਸਾਹਿਬ ਨੂੰ, ਡਿਪਟੀ ਸਾਹਿਬ ਲੱਗੇ ਹੋਏ ਨੇ, ਕੈਮਰੇ ਜਿਹੜੇ ਨੇ ਉਹ ਫੋਲੇ ਜਾ ਰਹੇ ਨੇ। ਬਹੁਤ ਜਲਦ ਦੋਸ਼ੀ ਜਿਹੜੇ ਆ ਉਹਨਾਂ ਨੂੰ ਕਾਬੂ ਕਰਾਂਗੇ ਔਰ ਬਣਦੀ ਸਜ਼ਾ ਦੇਵਾਂਗੇ। ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਨੇ, ਉਹਨੂੰ ਬਿਲਕੁਲ ਟੋਲਰੇਟ ਨਹੀਂ ਕੀਤਾ ਜਾਊਗਾ।
ਕਾਰਨ ਦਾ ਤਾਂ ਅਜੇ ਨਹੀਂ ਪਤਾ ਲੱਗਿਆ, ਹੁਣ ਵਕੀਲ ਸਾਹਿਬ ਨੂੰ ਪੁੱਛਦੇ ਆ। ਉਹਨਾਂ ਦੇ ਗੋਲੀ ਲੱਗੀ ਹੈ ਤੇ ਆਪਣੇ ਘਰ ਤੋਂ ਇਹ ਆਪਣੀ ਗੱਡੀ ਦੇ ਉੱਤੇ ਜਾ ਰਹੇ ਸੀਗੇ ਅੰਮ੍ਰਿਤਸਰ ਕਚਹਿਰੀ ਦੇ ਵਿੱਚ ਪ੍ਰੈਕਟਿਸ ਕਰਦੇ ਉੱਥੇ, ਤੇ ਰਸਤੇ ਦੇ ਵਿੱਚ ਹੀ ਤਿੰਨ ਲੜਕਿਆਂ ਦਾ ਪਤਾ ਲੱਗਿਆ ਵੀ ਉਹਨਾਂ ਨੇ ਫਾਇਰਿੰਗ ਕੀਤੀ ਆ ਉਹਨਾਂ ਦੇ ਉੱਤੇ। ਨਹੀਂ ਨਹੀਂ, ਇਹੋ ਜਿਹੀ ਕੋਈ ਗੱਲਬਾਤ ਨਹੀਂ ਅਜੇ ਫਿਲਹਾਲ। ਹੁਣ ਉਹ ਵਕੀਲ ਸਾਹਿਬ ਦਾ ਆਪਰੇਸ਼ਨ ਚੱਲ ਰਿਹਾ, ਉਹ ਤੋਂ ਬਾਅਦ ਫਿਰ ਬਿਆਨ ਲੈਂਦੇ ਆ, ਫਿਰ ਪਤਾ ਲੱਗੂਗਾ ਅਸਲੀ।
ਸ਼ਹਿਰ ਦੇ ਸਭ ਤੋਂ ਵੱਡੇ ਸਰਕਾਰੀ ਹਸਪਤਾਲ ਸਿਵਲ ਹਸਪਤਾਲ ਅੰਮ੍ਰਿਤਸਰ ਵਿੱਚ ਤਿੰਨ ਦਿਨਾਂ ਤੋਂ ਕੂੜਾ ਨਹੀਂ ਉਠਾਇਆ ਗਿਆ, ਐਮਰਜੈਂਸੀ ਬਲਾਕ ਦੇ ਪਿੱਛੇ ਬਹੁਤ ਸਾਰਾ ਕੂੜਾ ਇਕੱਠਾ ਹੋਇਆ ਪਿਆ ਹੈ, ਜਿਸ ਉੱਤੇ ਮਰੇ ਹੋਏ ਕਬੂਤਰ ਪਏ ਹਨ ਤੇ ਮੱਖੀਆਂ ਤੇ ਮੱਛਰਾਂ ਨੇ ਡੇਰੇ ਲਾਏ ਹੋਏ ਹਨ। ਗੰਦੀ ਬੂ ਅਤੇ ਵਾਇਰਲ ਬਿਮਾਰੀਆਂ ਦੇ ਖਤਰੇ ਨੇ ਹਸਪਤਾਲ ਆਉਣ ਵਾਲਿਆਂ ਦੀ ਚਿੰਤਾ ਵਧਾ ਦਿੱਤੀ ਹੈ। Fastway ਨਿਊਜ਼ ਪਿਛਲੇ ਤਿੰਨ ਦਿਨਾਂ ਤੋਂ ਲਗਾਤਾਰ ਇਸ ਮਾਮਲੇ ਤੇ ਰਿਪੋਰਟਿੰਗ ਕਰ ਰਿਹਾ ਹੈ ਅਤੇ ਸਿਵਲ ਸਰਜਨ ਨਾਲ ਵੀ ਸੰਪਰਕ ਕੀਤਾ ਗਿਆ ਹੈ, ਪਰ ਹਾਲੇ ਤੱਕ ਕੂੜੇ ਦੀ ਲਿਫਟਿੰਗ ਨੂੰ ਲੈ ਕੇ ਕੋਈ ਢੰਗ ਦੀ ਕਾਰਵਾਈ ਨਹੀਂ ਹੋਈ।
ਜੋ ਤੁਸੀਂ ਮੈਨੂੰ ਪਿਕਚਰਸ ਦਿਖਾਈਆਂ, ਉਹ ਹੈਗਾ ਸਾਡਾ ਮਿਊਨਸੀਪਲ ਵੇਸਟ, ਜਿਹੜੇ ਕਿ ਦੁਪਹਿਰ ਜਾਂ ਬਾਅਦ ਦੁਪਹਿਰ ਜਿਹੜੇ ਕਾਰਪੋਰੇਸ਼ਨ ਦੀ ਗੱਡੀ ਆ ਕੇ ਉਹ ਵੇਸਟ ਉਠਾਉਂਦੇ ਹੈ। ਅਸੀਂ ਬੜੀ ਵਾਰੀ ਕੋਸ਼ਿਸ਼ ਕਰਦੇ ਹਾਂ ਕਿ ਉਹ ਵੇਸਟ ਹਸਪੀਟਲ ਦਾ ਇੰਨਾ ਜਨਰੇਟ ਹੁੰਦਾ ਕਿ ਉਹ ਜਿਹੜੇ ਸਾਡੇ ਕੋਲ ਅਵੇਲੇਬਲ ਡਸਟਬਿਨਸ ਹੈ, ਉਸ ਤੋਂ ਵੀ ਓਵਰਫਲੋ ਹੋ ਜਾਂਦਾ, ਜਾਂ ਕਦੀ ਕੋਈ ਉਹਨਾਂ ਦੀ ਛੁੱਟੀ ਹੁੰਦੀ ਹੈ ਤਾਂ ਉਹ ਇੱਕ ਦਿਨ ਨਹੀਂ ਆ ਪਾਉਂਦੇ। ਜਿਹੜਾ ਸਾਡਾ ਬਾਇਓਮੈਡੀਕਲ ਵੇਸਟ ਹੈ, ਉਹ ਇੱਕ ਰੂਮ ਦੇ ਵਿੱਚ ਉਹ ਲੌਕਡ ਹੈ, ਉਹ ਸੈਗਰੀਗੇਟਿਡ ਵੇਸਟ ਹੈ, ਉਹ ਇਹਦੇ ਨਾਲ ਮਿਕਸ ਨਹੀਂ ਹੁੰਦਾ। ਮੈਂ ਬਿਲਕੁਲ ਅਗਰੀ ਕਰਦੀ ਹਾਂ। ਹਸਪੀਟਲ ਦੀ ਬਿਲਕੁਲ ਬੈਕ ਸਾਈਡ 'ਤੇ ਅਸੀਂ ਇੱਕ ਰੂਮ ਏਅਰ ਮਾਰਕ ਕੀਤਾ ਹੋਇਆ ਫॉर ਬਾਇਓਮੈਡੀਕਲ ਵੇਸਟ, ਅਤੇ ਉਹਦੇ ਬਾਹਰ ਅਸੀਂ ਵੱਡੇ ਕਮਰਸ਼ੀਅਲ ਡਸਟਬਿਨਸ ਰੱਖੇ ਹੋਏ ਸੀ। ਹੋ ਸਕਦਾ ਹੈ ਕਿ ਕੋਈ ਡਸਟਬਿਨ ਇੱਧਰ ਦਾ ਉੱਧਰ ਹੋ ਗਿਆ। ਇਹ ਜਿਹੜੀ ਪਿਕਚਰਸ ਹੈ, that is for the municipal waste. ਉਹ ਮੇਰੇ ਕੋਲ ਫੈਸਿਲਿਟੀ ਨਹੀਂ, ਫੈਸਿਲਿਟੀ ਮੈਨੇਜਰ ਮੇਰੇ ਕੋਲ ਹੁਣ ਆਏ ਨੇ।
ਨਹੀਂ ਕੀਤੀ ਗਈ ਵੀ ਦੋ ਦਿਨ ਤੋਂ ਉੱਪਰ ਹੋ ਗਿਆ ਜੀ। ਹਾਂਜੀ।
ਮੈਂ ਉਹਨਾਂ ਦੀ ਇਹ ਜਿਹਨੂੰ ਕਹਿੰਦੇ ਨਾ ਡਿਊਟੀ ਇਹ ਲਗਾਈ ਹੈ ਕਿ ਬਈ ਇਹ ਇਨਸ਼ੋਰ ਕਰਨ। ਵਿੱਚ ਮੇਰੇ ਜਿਹੜਾ ਹੈਗਾ ਸੀ ਆਊਟਸੋਰਸ ਜਿਹੜੇ ਸਾਡੇ ਵੇਜਿਸ ਵਾਲੇ ਸਵੀਪਰ ਹੈ, ਉਹਨਾਂ ਦਾ ਸੁਪਰਵਾਈਜ਼ਰ ਵੀ ਦੋ ਦਿਨ ਛੁੱਟੀ 'ਤੇ ਗਿਆ ਅਤੇ ਉਹ ਵੀ ਅੱਜ ਆ ਗਿਆ। ਅਤੇ ਅੱਜ ਸਾਡੀ ਪਹਿਲ ਦੇ ਆਧਾਰ 'ਤੇ ਇਹੀਓ ਕੋਸ਼ਿਸ਼ ਹੋਣੀ ਹੈ ਕਿ ਜਿਹੜਾ ਕਾਰਪੋਰੇਸ਼ਨ ਵੇਸਟ ਵੀ ਹੈ ਨਾ, ਤਾਂ ਕਾਰਪੋਰੇਸ਼ਨ ਵਾਲੇ ਟਾਈਮ ਨਾਲ ਚੁੱਕ ਕੇ ਲੈ ਕੇ ਜਾਣ।
Fastway ਨਿਊਜ਼ ਟੀਮ ਅੱਜ ਇੱਕ ਵਾਰ ਫੇਰ ਪੁੱਜੀ ਹੈ ਅੰਮ੍ਰਿਤਸਰ ਦੇ ਸਿਵਲ ਹਸਪਤਾਲ ਵਿਖੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕੂੜੇ ਦਾ ਢੇਰ, ਜਿਸ ਦੀ ਕਵਰੇਜ ਸਾਡੇ ਵੱਲੋਂ ਤੁਹਾਨੂੰ ਇੱਕ ਦਿਨ ਪਹਿਲਾਂ ਦਿਖਾਈ ਜਾ ਚੁੱਕੀ ਹੈ, ਲੇਕਿਨ ਅੱਜ ਦੂਸਰਾ ਦਿਨ ਬੀਤ ਜਾਣ ਦੇ ਬਾਵਜੂਦ ਵੀ ਇਹ ਕੂੜੇ ਦਾ ਢੇਰ ਉੱਥੇ ਦਾ ਉੱਥੇ ਹੀ ਹੈ ਔਰ ਮੱਖੀਆਂ ਮੱਛਰ ਭਿਨਭਿਨਾ ਰਹੇ ਹਨ, ਸੱਦਾ ਦੇ ਰਹੇ ਹਨ ਬਿਮਾਰੀਆਂ ਨੂੰ। ਇਸ ਸੰਬੰਧੀ ਜਦ ਹਸਪਤਾਲ ਦੇ ਐਸਐਮਓ ਡਾਕਟਰ ਰਸ਼ਮੀ ਵਿਜ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਇਹ ਜਨਰਲ ਵੇਸਟ ਹੈ, ਜਿਸ ਦੀ ਕਿ ਡਿਊਟੀ ਬਣਦੀ ਹੈ ਕਾਰਪੋਰੇਸ਼ਨ ਦੀ ਟੀਮ ਦੀ ਔਰ ਉਹ ਰੋਜ਼ਾਨਾ ਹੀ ਇਸ ਨੂੰ ਚੁੱਕਦੇ ਹਨ, ਪਰ ਦੋ ਦਿਨ ਹੋ ਗਏ ਹਨ ਇਹ ਕੂੜਾ ਨਹੀਂ ਚੁੱਕਿਆ ਗਿਆ। ਉਹਨਾਂ ਕਿਹਾ ਕਿ ਨਿਗਮ ਅਧਿਕਾਰੀਆਂ ਨਾਲ ਸੰਪਰਕ ਕਰਕੇ ਇਸ ਕੂੜੇ ਨੂੰ ਛੇਤੀ ਹੀ ਚੁਕਵਾ ਦਿੱਤਾ ਜਾਵੇਗਾ। ਸੋ ਹਸਪਤਾਲ ਪ੍ਰਬੰਧਨ ਅਤੇ ਕਾਰਪੋਰੇਸ਼ਨ ਦੀ ਟੀਮ ਨੂੰ ਚਾਹੀਦਾ ਹੈ ਕਿ ਇਹੋ ਜਿਹੀ ਅਣਗਹਿਲੀ ਨਾ ਕਰਨ, ਕਿਉਂਕਿ ਬਰਸਾਤੀ ਮੌਸਮ ਹੈ, ਜਿਸ ਨਾਲ ਇਸ ਕੂੜੇ ਕਾਰਨ ਬਿਮਾਰੀਆਂ ਫੈਲਣ ਦਾ ਖਤਰਾ ਪਿਆ ਰਹਿੰਦਾ ਹੈ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।
ਨਗਰ ਨਿਗਮ ਕਮਿਸ਼ਨਰ ਗੁਲਪ੍ਰੀਤ ਸਿੰਘ ਔਲਖ ਵੱਲੋਂ ਅੰਮ੍ਰਿਤਸਰ ਸ਼ਹਿਰ ਵਿੱਚ ਮਾਨਸੂਨ ਦੌਰਾਨ ਸੜਕਾਂ ਤੇ ਪਾਣੀ ਭਰਨ ਦੀ ਸਮੱਸਿਆ ਨੂੰ ਲੈ ਕੇ ਓ ਐਂਡ ਐਮ ਐਲ ਅਤੇ ਸਿਵਲ ਵਿਭਾਗ ਦੇ ਅਧਿਕਾਰੀਆਂ ਨਾਲ ਜ਼ੋਨਵਾਰ ਮੀਟਿੰਗ ਕੀਤੀ ਗਈ। ਮੀਟਿੰਗ ਵਿੱਚ ਇੰਜੀਨੀਅਰਿੰਗ ਵਿਭਾਗ ਵੱਲੋਂ ਵਰਖਾ ਤੋਂ ਬਾਅਦ ਸੜਕਾਂ ਤੇ ਇਕੱਠਾ ਹੋਣ ਵਾਲੇ ਪਾਣੀ ਦੀ ਨਿਕਾਸੀ ਲਈ ਕੀਤੇ ਜਾ ਰਹੇ ਉਪਾਵਾਂ ਦੀ ਸਮੀਖਿਆ ਕੀਤੀ ਗਈ। ਅੰਮ੍ਰਿਤਸਰ ਸ਼ਹਿਰ ਵਿੱਚ ਅਕਸਰ ਹੀ ਟ੍ਰੈਫਿਕ ਦੇ ਜਾਮ ਦੇਖਣ ਨੂੰ ਮਿਲਦੇ ਹਨ।
ਗੱਲ ਕਰੀਏ ਕੋਟ ਰੋਡ ਦੀ ਤਾਂ ਇੱਥੇ ਵੀ ਲਗਾਤਾਰ ਜਾਮ ਲਗਾ ਰਹਿੰਦਾ ਹੈ, ਕਿਉਂਕਿ ਕਾਰ ਚਾਲਕ ਆਪਣੀਆਂ ਕਾਰਾਂ ਠੀਕ ਕਰਵਾਉਣ ਆਉਂਦੇ ਹਨ ਤਾਂ ਕਾਰੀਗਰ ਸੜਕਾਂ ਉੱਪਰ ਹੀ ਕਾਰਾਂ ਠੀਕ ਕਰਦੇ ਹੁੰਦੇ ਨੇ, ਜਿਸ ਨਾਲ ਉੱਥੇ ਟ੍ਰੈਫਿਕ ਜਾਮ ਹੋ ਜਾਂਦਾ ਹੈ। ਪਰ ਮੰਗਲਵਾਰ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਉਸ ਰਸਤੇ ਤੋਂ ਲੰਘਣਾ ਸੀ, ਪੂਰਾ ਪ੍ਰਸ਼ਾਸਨ ਪੱਬਾਂ ਭਾਰ ਸੀ ਅਤੇ ਉੱਥੋਂ ਸਾਰੀਆਂ ਹੀ ਗੱਡੀਆਂ ਸਾਈਡ ਤੇ ਕਰਵਾਈਆਂ ਗਈਆਂ ਸਨ। ਲੋਕਾਂ ਨੇ ਗੱਲਬਾਤ ਕਰਦੇ ਹੋਏ ਆਖਿਆ ਕਿ ਜਿਸ ਤਰ੍ਹਾਂ ਅੱਜ ਇੱਥੇ ਕੋਈ ਟ੍ਰੈਫਿਕ ਜਾਮ ਨਹੀਂ ਲੱਗ ਰਿਹਾ, ਨਾ ਹੀ ਗੱਡੀਆਂ ਸੜਕ ਤੇ ਖੜੀਆਂ ਨਜ਼ਰ ਆਈਆਂ। Fastway ਨਿਊਜ਼ ਟੀਮ ਵੱਲੋਂ ਇਹ ਅਪੀਲ ਕੀਤੀ ਜਾਂਦੀ ਹੈ ਕਿ ਉਹ ਕਿਸੇ ਵੀ ਕਾਰੋਬਾਰ ਦੇ ਖਿਲਾਫ ਨਹੀਂ ਹਨ, ਪਰ ਜੋ ਵੀ ਦੁਕਾਨਦਾਰ ਹਨ ਉਹ ਆਪਣਾ ਕਾਰੋਬਾਰ ਆਪਣੀ ਹੱਦ ਵਿੱਚ ਰਹਿ ਕੇ ਕਰਨ ਤਾਂ ਜੋ ਕਿਸੇ ਨੂੰ ਵੀ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਇਸ ਵੇਲੇ ਅਸੀਂ ਕੋਟ ਰੋਡ ਤੇ ਖੜੇ ਹਾਂ। ਤਸਵੀਰਾਂ ਇੱਕ ਵਾਰ ਤੁਹਾਡੇ ਨਾਲ ਸਾਂਝੀਆਂ ਕਰ ਦੂੰਗਾ। ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦੇਵੇ। ਕੋਟ ਰੋਡ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅਕਸਰ ਇਹ ਇਲਾਕੇ ਦੇ ਉੱਪਰ ਹਰ ਵੇਲੇ ਟ੍ਰੈਫਿਕ ਦਾ ਜਾਮ ਰਹਿੰਦਾ, ਪਰ ਅੱਜ ਯਾਨੀ ਕਿ ਪਰ ਅੱਜ ਇੱਥੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਲੰਘਣਾ ਤੇ ਸਾਰਾ ਜਿਹੜਾ ਪੁਲਿਸ ਪ੍ਰਸ਼ਾਸਨ ਅਤੇ ਹੋਰ ਜਿਹੜਾ ਸਿਵਲ ਪ੍ਰਸ਼ਾਸਨ ਹੈ, ਉਹ ਪੱਬਾਂ ਭਾਰ ਹੋ ਕੇ ਜਿਹੜਾ ਇੱਥੇ ਨਜਾਇਜ਼ ਇੱਥੇ ਗੱਡੀਆਂ ਖੜ੍ਹੀਆਂ ਹੁੰਦੀਆਂ ਸੀ, ਉਹਨਾਂ ਨੂੰ ਪਰਾਂ ਕੀਤਾ ਗਿਆ ਹੈ ਅਤੇ ਇੱਥੇ ਜਿਹੜੀ ਲੋਕਾਂ ਦੀ ਜਿਹੜੀ ਰਾਹਗੀਰੀ ਉਹ ਬੜੀ ਹੀ ਆਸਾਨ ਬਣਾਈ ਗਈ ਹੈ। ਪਰ ਇਹ ਦੇਖਣ ਨੂੰ ਇਹ ਆ ਰਿਹਾ ਵੀ ਅੱਜ ਅਗਰ ਮੁੱਖ ਮੰਤਰੀ ਭਗਵੰਤ ਸਿੰਘ ਹੋਣਾ ਮਾਨ ਹੋਣਾ ਨੇ ਇੱਥੋਂ ਲੰਘਣਾ ਤੇ ਰਸਤਾ ਸਾਫ਼ ਕੀਤਾ ਗਿਆ ਹੈ ਤੇ ਹਰ ਵੇਲੇ ਇਸ ਤਰ੍ਹਾਂ ਕਿਉਂ ਨਹੀਂ ਹੋ ਸਕਦਾ? ਉਹਨਾਂ ਨੇ ਆਖੇ ਗੱਲਬਾਤ ਕਰਦੇ ਹੋਏ ਲੋਕਾਂ ਨੇ ਕੀ ਆਖਿਆ, ਉਹ ਵੀ ਤੁਹਾਨੂੰ ਜ਼ਰੂਰ ਸੁਣਾਵਾਂਗੇ। ਸਾਡੇ ਨਾਲ ਕੁਝ ਲੋਕ ਇੱਥੇ ਮੌਜੂਦ ਵੀ ਹਨ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਪਰ ਤਸਵੀਰਾਂ ਇੱਕ ਵਾਰ ਫਿਰ ਤੁਹਾਡੇ ਨਾਲ ਸਾਂਝੀਆਂ ਕਰਦਾ ਕਿ ਅਕਸਰ ਇਸ ਇਲਾਕੇ ਦੇ ਵਿੱਚ ਟ੍ਰੈਫਿਕ ਜਾਮ ਰਹਿੰਦਾ ਹੈ, ਗੱਡੀਆਂ ਸੜਕ ਦੇ ਉੱਪਰ ਹੁੰਦੀਆਂ, ਕਿਉਂਕਿ ਲੋਕ ਗੱਡੀਆਂ ਇੱਥੇ ਠੀਕ ਕਰਵਾਉਣ ਆਉਂਦੇ ਹਨ। ਅਸੀਂ ਕਿਸੇ ਦੇ ਕਾਰੋਬਾਰ ਦੇ ਖਿਲਾਫ ਨਹੀਂ ਹੈ, ਲੋਕ ਆਪਣਾ ਕਾਰੋਬਾਰ ਕਰਨ ਪਰ ਸਹੀ ਢੰਗ ਨਾਲ ਕਰਨ, ਨਾ ਕਿ ਸੜਕਾਂ ਦੇ ਉੱਪਰ ਨਜਾਇਜ਼ ਕਬਜ਼ੇ ਕਰਕੇ ਆਪਣੀਆਂ ਗੱਡੀਆਂ ਸੜਕਾਂ 'ਤੇ ਖੋਲ੍ਹਣ। ਪਰ ਤਸਵੀਰਾਂ ਇੱਕ ਵਾਰ ਫਿਰ ਤੁਹਾਡੇ ਨਾਲ ਸਾਂਝੀਆਂ ਕਰਦਾ, ਕੋਟ ਰੋਡ ਦੀਆਂ ਤਸਵੀਰਾਂ ਨੇ, ਜਿੱਥੇ ਤੁਸੀਂ ਦੇਖ ਸਕਦੇ ਹੋ ਵੀ ਟ੍ਰੈਫਿਕ ਜਾਮ ਬਿਲਕੁਲ ਨਹੀਂ ਹੈ, ਕਿਉਂਕਿ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇੱਥੋਂ ਲੰਘਣਾ, ਇਸ ਕਰਕੇ ਟ੍ਰੈਫਿਕ ਜਾਮ ਨਹੀਂ ਹੈ। ਸਾਡੇ ਇੱਥੋਂ ਦੇ ਲੋਕ ਵੀ ਖੜ੍ਹੇ ਨੇ, ਗੱਲਬਾਤ ਕਰਾਂਗੇ। ਜੀ ਸਰ, ਕਿਹੜਾ ਇਲਾਕਾ ਹੈਗਾ ਤੇ ਕੀ ਕਹਿਣਾ ਚਾਹੁੰਦੇ ਹੋ, ਅੱਜ ਕਿਹੜਾ ਇਲਾਕੇ 'ਤੇ ਖੜ੍ਹੇ ਹੈਗੇ ਇਸ ਵੇਲੇ ਜੀ?
ਸਰ, ਅਸੀਂ ਕੋਟ ਰੋਡ ਤੇ ਖੜ੍ਹੇ ਹਾਂ ਅਤੇ ਅੱਜ ਸੀ ਐਮ ਸਾਹਿਬ ਨੇ ਲੰਘਣਾ, ਜਿਸ ਕਰਕੇ ਬਹੁਤ ਸਫਾਈਆਂ ਅਤੇ ਬੜੀ ਟ੍ਰੈਫਿਕ ਨੂੰ ਸਹੀ ਦਰੁਸਤ ਕੀਤਾ ਜਾ ਰਿਹਾ। ਅੱਗੇ ਪਿੱਛੇ ਇੱਥੇ ਜਾਮ ਹੀ ਰਹਿੰਦਾ ਅਤੇ ਨਾ ਸਹੀ ਤਰੀਕੇ ਨਾਲ ਸਫਾਈ ਹੁੰਦੀ ਆ ਅਤੇ ਨਾ ਕੋਈ ਇਹਨੂੰ ਕੋਈ ਰੋਕਣ ਟੋਕਣ ਵਾਲਾ ਕੋਈ ਨਹੀਂ ਹੁੰਦਾ, ਕਿੱਥੇ ਮਰਜ਼ੀ ਕੋਈ ਗੱਡੀ ਪਾਰਕ ਕਰ ਦਿੰਦਾ।
ਹੋਣਾ ਕੀ ਚਾਹੀਦਾ ਕਿ ਜਿਸ ਤਰ੍ਹਾਂ ਅੱਜ ਸਫਾਈ ਹੈ ਤੇ ਇਸ ਤਰ੍ਹਾਂ ਸਫਾਈ ਹੋਣੀ ਚਾਹੀਦੀ?
ਇਸ ਤਰ੍ਹਾਂ ਰੋਜ਼ ਵੀ ਹੁਣ ਹਰ ਰੋਜ਼ ਇੱਦਾਂ ਹੀ ਹੋਣਾ ਚਾਹੀਦਾ ਅਤੇ ਨਾ ਟ੍ਰੈਫਿਕ ਜਾਮ ਹੋਣੀ ਚਾਹੀਦੀ, ਪਬਲਿਕ ਨੂੰ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ ਸਰ।
ਕੋਟ ਰੋਡ 'ਤੇ ਮੈਂ ਖੜ੍ਹਾ, ਵਿਜੇ ਕੁਮਾਰ ਮੇਰਾ ਨਾਂ ਹੈ। ਅੱਜ ਸੀ ਐਮ ਆਉਣ ਦੀ ਖੁਸ਼ੀ ਵਿੱਚ ਇੱਥੇ ਪੂਰਾ ਮਾਹੌਲ ਸਾਫ਼ ਹੈ ਜੀ। ਅੱਗੇ ਪਿੱਛੇ ਇੱਥੇ ਗੱਡੀਆਂ ਦੀ ਲਾਈਨ ਲੱਗੀ ਹੁੰਦੀ ਹੈ, ਭਰਮਾਰ ਹੁੰਦੀ ਗੱਡੀਆਂ ਦੀ, ਇੱਥੇ ਆਵਾਜਾਈ ਠੱਪ ਹੁੰਦੀ ਹੈ। ਅੱਜ ਤੇ ਆਵਾਜਾਈ ਸਾਫ਼ ਹੈ ਬਿਲਕੁਲ। ਇਸ ਕਰਕੇ ਆ ਸੀ ਐਮ ਆਉਣ ਦੀ ਖੁਸ਼ੀ ਵਿੱਚ ਸਭ ਕੁਛ ਸਫਾ ਸਫਾਈ ਚੱਟ ਹੈ ਜੀ, ਸਫਾਈ ਪੂਰੀ ਹੈ ਅਤੇ ਇੰਨਾ ਹੀ ਕਹਿਣਾ ਚਾਹਾਂਗਾ, ਹੋਰ ਕੀ ਕਹਾਂਗਾ ਜੀ।
ਨਹੀਂ, ਅੱਗੇ ਇੱਥੇ ਟ੍ਰੈਫਿਕ ਜਾਮ ਹੁੰਦਾ ਸੀ, ਅੱਜ ਟ੍ਰੈਫਿਕ ਠੀਕ ਹੈ ਇੱਥੇ ਜੀ?
ਅੱਗੇ ਟ੍ਰੈਫਿਕ ਬਹੁਤ ਹੁੰਦੀ ਇੱਥੇ ਜੀ, ਇੱਥੇ ਦੁਪਹਿਰ ਨੂੰ ਵੀ, ਸਵੇਰੇ ਵੀ ਟ੍ਰੈਫਿਕ ਬਹੁਤ ਹੁੰਦੀ ਹੈ, ਟ੍ਰੈਫਿਕ ਦਾ ਮੰਦਾ ਹਾਲ ਹੁੰਦਾ ਇੱਥੇ।
ਤੇ ਹੋਣਾ ਕੀ ਚਾਹੀਦਾ ਕਿ ਕਿਉਂਕਿ ਅੱਜ ਜੇ ਸਫਾਈ ਹੈ ਤਾਂ ਅੱਗੇ ਪਿੱਛੇ ਵੀ ਹੋਣੀ ਚਾਹੀਦੀ ਹੈ, ਟ੍ਰੈਫਿਕ ਚੱਲ ਸੁਚਾਰੂ ਹੋਣੀ, ਜਿਸ ਤਰ੍ਹਾਂ ਅੱਜ ਲੋਕ ਲੰਘਦੇ ਇਸ ਤਰ੍ਹਾਂ ਹੀ ਹੋਣੀ ਚਾਹੀਦੀ।
ਬਿਲਕੁਲ ਜਿੱਦਾਂ ਹੋਣੀ ਚਾਹੀਦੀ, ਜਿੱਦਾਂ ਸਫਾਈ ਆ ਤਾਂ ਹਰ ਵਾਰੀ ਸਫਾਈ ਇੱਦਾਂ ਹੋਣੀ ਚਾਹੀਦੀ ਹੈ।
ਪਰ ਲੋਕਾਂ ਦਾ ਕਾਰੋਬਾਰ ਵੀ ਤਾਂ ਹੈਗਾ ਨਾ, ਲੋਕ ਕਾਰੋਬਾਰ ਵੀ ਤਾਂ ਕਰ ਰਹੇ ਆ ਨਾ ਇੱਥੇ।
ਕਾਰੋਬਾਰ ਤਾਂ ਹੈਗਾ, ਪਰ ਕਾਰੋਬਾਰ ਹੋ ਤਦ ਹੀ ਹੋਏਗਾ ਜੇ ਕੋਈ ਪ੍ਰਸ਼ਾਸਨ ਕੰਮ ਕਰਨ ਦੇਗਾ।
ਲੱਗਦਾ ਨਹੀਂ ਕਿ ਲੋਕਾਂ ਦਾ ਕਾਰੋਬਾਰ ਉਹ ਆਪਣੀ ਹੱਦ 'ਚ ਰਹਿ ਕੇ ਕਰਨ, ਸੜਕਾਂ ਤੇ ਗੱਡੀਆਂ ਨਾ ਖੋਲ੍ਹਣ, ਉਹ ਕਿਉਂਕਿ ਅਸੀਂ ਕਿਸੇ ਕਾਰੋਬਾਰ ਦੇ ਖਿਲਾਫ ਨਹੀਂ ਹੈਗੇ।
ਚਾਹੀਦਾ ਚਾਹੀਦਾ ਤਾਂ ਇਹੀ ਹੈ ਕਿ ਲੋਕੀ ਆਪਣੇ ਹੱਦ 'ਚ ਰਹਿ ਕੇ ਕੰਮ ਕਰਨ। ਜਿਹੜੀ ਲੋ- ਲੋਕਾਂ ਨੇ ਪੀਲੀ ਯੈਲੋ ਲਾਈਨ ਬਣਾਈ ਹੈ, ਉਹ 'ਚ ਲਾ ਕੇ ਗੱਡੀ ਕੰਮ ਕਰਨ, ਪ੍ਰਸ਼ਾਸਨ ਨੂੰ ਨਾ ਤੰਗ ਕਰਨ ਤੇ ਆਪ ਵੀ ਤੰਗ ਨਾ ਹੋਣ।
ਤਾਂ ਉਹਨਾਂ ਨੇ ਆਖਿਆ ਕਿ ਜਿਸ ਤਰ੍ਹਾਂ ਅੱਜ ਟ੍ਰੈਫਿਕ ਇੱਥੋਂ ਸੁਚਾਰੂ ਢੰਗ ਨਾਲ ਚੱਲ ਰਿਹਾ, ਇਸ ਤਰ੍ਹਾਂ ਹੀ ਟ੍ਰੈਫਿਕ ਚੱਲਣਾ ਚਾਹੀਦਾ। ਗੱਲਬਾਤ ਕਰਦੇ ਹੋਏ ਲੋਕਾਂ ਨੇ ਇਹੋ ਹੀ ਕਿਹਾ ਵੀ ਅਗਰ ਇੱਥੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਨੇ ਅੱਜ ਲੰਘਣਾ ਤੇ ਇੱਥੇ ਸਫਾਈ ਦੇ ਪ੍ਰਬੰਧ ਵੀ ਕੀਤੇ ਗਏ ਹਨ ਅਤੇ ਟ੍ਰੈਫਿਕ ਵੀ ਸੁਚਾਰੂ ਢੰਗ ਨਾਲ ਇੱਥੇ ਚੱਲ ਰਹੀ ਹੈ। ਰੋਜ਼ਾਨਾ ਇਸ ਤਰ੍ਹਾਂ ਹੀ ਹੋਣਾ ਚਾਹੀਦਾ। ਅਸੀਂ ਫਿਰ ਇੱਕ ਵਾਰ ਤੁਹਾਨੂੰ ਇਹ ਕਹਿਣਾ ਵੀ ਅਸੀਂ ਕਿਸੇ ਦੇ ਕਾਰੋਬਾਰ ਦੇ ਖਿਲਾਫ ਨਹੀਂ ਹਾਂ। ਲੋਕ ਆਪਣਾ ਕਾਰੋਬਾਰ ਕਰਨ, ਪਰ ਆਪਣੀ ਹੱਦ ਦੇ ਵਿੱਚ ਰਹਿ ਕੇ ਕਰਨ। Amritsar fastway khabarnama ਲਈ ਕੈਮਰਾਮੈਨ ਨਰੇਸ਼ ਕੁਮਾਰ ਦੇ ਨਾਲ ਰਕੇਸ਼ ਕੁਮਾਰ।
ਅੰਮ੍ਰਿਤਸਰ ਦਿਹਾਤੀ ਦੇ ਐਸਐਸਪੀ ਮਨਿੰਦਰ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਤੇ ਮਾੜੇ ਅਨਸਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਥਾਣਾ ਲੋਪੋਕੇ ਦੀ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਹਾਸਲ ਹੋਈ। ਫਰਾਂਸ ਅਤੇ ਪਾਕਿਸਤਾਨ ਆਧਾਰਿਤ ਹਥਿਆਰ ਤਸਕਰੀ ਗਿਰੋਹ ਨੂੰ ਬੇਨਕਾਬ ਕਰਕੇ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਹ ਲੋਕ ਡਰੋਨ ਦੇ ਰਾਹੀਂ ਵੀ ਪਾਕਿਸਤਾਨ ਤੋਂ ਹਥਿਆਰ ਮੰਗਵਾਉਂਦੇ ਸਨ। ਇਸ ਸੰਬੰਧੀ ਵਧੇਰੇ ਜਾਣਕਾਰੀ ਦਿੰਦਿਆਂ ਇੰਦਰਜੀਤ ਸਿੰਘ ਡੀਐਸਪੀ ਰਾਜਾਸਾਂਸੀ ਨੇ ਦੱਸਿਆ ਕਿ ਥਾਣਾ ਲੋਪੋਕੇ ਦੀ ਪੁਲਿਸ ਵੱਲੋਂ ਨਾਕਾਬੰਦੀ ਦੌਰਾਨ ਚਾਰ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ। ਇਹਨਾਂ ਕੋਲੋਂ ਚਾਰ ਪਿਸਤੌਲ, ਦਸ ਜਿੰਦਾ ਰੌਂਦ, ਤਿੰਨ ਮੋਬਾਈਲ ਫੋਨ ਤੇ ਇੱਕ ਐਕਟਿਵਾ ਵੀ ਬਰਾਮਦ ਕੀਤੀ ਗਈ।
ਇਹ ਅੱਜ ਸਾਡੇ ਸਪੈਸ਼ਲ ਸੈੱਲ ਅੰਮ੍ਰਿਤਸਰ ਦਿਹਾਤੀ ਨੂੰ ਅ, ਬੜੀ ਵੱਡੀ ਅ, ਜਿਹੜੀ ਸਫਲਤਾ ਮਿਲੀ ਆ, ਜੋ ਕਿ ਗੈਰ ਸਮਾਜਿਕ ਅਨਸਰ ਜਿਹੜੇ ਕਿ ਪੰਜਾਬ ਦੇ ਵਿੱਚ ਜਿਹੜਾ ਵਾ ਉਹ ਅ, ਗਲਤ ਕਾਰਵਾਈਆਂ ਨੂੰ ਅੰਜਾਮ ਦੇ ਰਹੇ ਆ। ਸਪੈਸ਼ਲ ਸੈੱਲ ਦੇ ਏਐਸਆਈ ਤਰਸੇਮ ਸਿੰਘ ਨੇ ਅ, ਪੰਡੋਰੀ ਅ, ਪਿੰਡ ਦੀ ਹੱਦਬੰਦੀ ਤੇ ਜਿਹੜਾ ਵਾ ਉਹ ਨਾਕਾਬੰਦੀ ਕੀਤੀ ਸੀਗੀ ਤੇ ਜੋ ਚਾਰ ਅ, ਵਿਅਕਤੀ ਅ, ਜੋ ਸਵਰਾਜ ਸਿੰਘ ਪੁੱਤਰ ਸਰਫਰਾਜ, ਇਹ ਤਰਨਤਾਰਨ ਦਾ, ਅਰਸ਼ਦੀਪ ਸਿੰਘ ਪੁੱਤਰ ਰਾਜ ਸਿੰਘ ਮਸਤਗੜ੍ਹ ਦਾ ਤਰਨਤਾਰਨ ਦਾ, ਗੁਲਾਬ ਸਿੰਘ ਪੁੱਤਰ ਜਗਤਾਰ ਸਿੰਘ ਚੁਸਲੇਵਾੜਿਆ ਪਿੰਡ ਤਰਨਤਾਰਨ ਦੇ ਵਿੱਚ, ਗੌਰਵ ਪੁੱਤਰ ਮਨਜੀਤ ਨਿਵਾਸੀ ਅ, ਗੁਰੂ ਕਾ ਖੂਹ ਤਰਨਤਾਰਨ, ਇਹਨਾਂ ਨੂੰ ਕਾਬੂ ਕਰਕੇ ਤੇ ਇਹਨਾਂ ਪਾਸੋਂ ਚਾਰ ਪਿਸਤੌਲ, ਜਿਨ੍ਹਾਂ ਵਿੱਚ ਦੋ ਅ, ਗਲੌਕ ਪਿਸਟਲ ਨੇ ਨੌਂ ਐਮ ਐਮ ਦੇ ਤੇ ਦੋ ਤੀਹ ਬੋਰ ਦੇ ਅ, ਪਿਸਟਲ ਨੇ, ਸਮੇਤ ਦਸ ਅ, ਜਿੰਦਾ ਰੌਂਦ ਨੇ ਜਿਹੜੇ ਉਹ ਸਮੇਤ ਜਿਹੜਾ ਵਾ ਇਹਨਾਂ ਕੋਲੇ ਇਹਨਾਂ ਨੂੰ ਕਾਬੂ ਕੀਤਾ ਆ। ਤੇ ਇਹਨਾਂ ਕੋਲ ਹੋਰ ਤਿੰਨ ਅ, ਮੋਬਾਈਲ ਫੋਨ ਤੇ ਇੱਕ ਐਕਟਿਵਾ ਜਿਹੜੀ ਆ ਅ, ਸਕੂਟਰੀ ਜਿਹੜੀ ਇਹ ਵੈਪਨ ਇੱਧਰ ਉੱਧਰ ਕਰਨ ਲਈ ਵਰਤਦੇ ਸੀਗੇ ਤੇ ਉਹਦੀ ਜਿਹੜੀ ਆ ਰਿਕਵਰੀ ਕੀਤੀ ਆ।
ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਲੋਕਾਂ ਨੂੰ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਤੋਂ ਜਾਗਰੂਕ ਕਰਾਉਣ ਲਈ ਸ਼ੁਰੂ ਕੀਤੀ ਗਈ ਨਸ਼ਾ ਮੁਕਤੀ ਯਾਤਰਾ ਤਹਿਤ ਅੱਜ ਹਲਕਾ ਵਿਧਾਇਕ ਅਟਾਰੀ ਜਸਵਿੰਦਰ ਸਿੰਘ ਰਮਦਾਸ ਨੇ ਪਿੰਡ ਰੋੜਾਂਵਾਲਾ ਕਲਾਂ, ਰੋੜਾਂਵਾਲਾ ਖੁਰਦ, ਹੁਸ਼ਿਆਰ ਨਗਰ, ਅਤੇ ਜਠੌਲ ਵਿਖੇ ਜਾਗਰੂਕਤਾ ਸਭਾਵਾਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਲੋਕਾਂ ਦਾ ਭਰਵਾਂ ਸਹਿਯੋਗ ਮਿਲ ਰਿਹਾ ਹੈ ਅਤੇ ਹੁਣ ਲੋਕ ਵੀ ਇਸ ਨਾਮੁਰਾਦ ਬਿਮਾਰੀ ਤੋਂ ਛੁਟਕਾਰਾ ਪਾਉਣ ਲਈ ਅੱਗੇ ਆ ਰਹੇ ਹਨ। Amritsar Fastway news team ਵੱਲੋਂ ਪਿਛਲੇ ਦਿਨਾਂ ਤੋਂ ਨਾਜਾਇਜ਼ ਕਬਜ਼ਿਆਂ ਦੇ ਖਿਲਾਫ ਲਗਾਤਾਰ ਖਬਰਾਂ ਪ੍ਰਸਾਰਿਤ ਕੀਤੀਆਂ ਜਾ ਰਹੀਆਂ ਹਨ, ਪਰ ਪ੍ਰਸ਼ਾਸਨ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਅੰਮ੍ਰਿਤਸਰ ਦੇ ਲਾਰੈਂਸ ਰੋਡ ਤੇ ਵੱਡੀਆਂ-ਵੱਡੀਆਂ ਦੁਕਾਨਾਂ ਹਨ, ਪਰ ਕਿਸੇ ਕੋਲ ਵੀ ਪਾਰਕਿੰਗ ਦਾ ਕੋਈ ਸਾਧਨ ਨਹੀਂ ਹੈ। ਬਾਂਸਲ ਸਵੀਟ, ਕਾਨਾ ਸਵੀਟਸ, ਸੰਡੋਜ਼ ਹੋਟਲ ਤੋਂ ਇਲਾਵਾ ਕਈ ਹੋਰ ਵੀ ਦੁਕਾਨਾਂ ਹਨ ਜਿਨ੍ਹਾਂ ਦੇ ਬਾਹਰ ਫੁੱਟਪਾਥਾਂ ਦੇ ਉੱਪਰ ਕਬਜ਼ੇ ਕੀਤੇ ਗਏ ਹਨ ਅਤੇ ਗਲਤ ਢੰਗ ਨਾਲ ਪਾਰਕਿੰਗ ਕੀਤੀ ਗਈ ਹੈ। ਇਸੇ ਤਹਿਤ ਹੀ ਕਟਰਾ ਜੈਮਲ ਸਿੰਘ ਵਿਖੇ ਵੀ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਪੈਦਲ ਚੱਲਣ ਵਾਲੇ ਜਿਹੜੇ ਫੁੱਟਪਾਥ ਬਣਾਏ ਹਨ, ਉਹਨਾਂ ਦੇ ਉੱਪਰ ਦੁਕਾਨਦਾਰਾਂ ਨੇ ਕਬਜ਼ੇ ਕੀਤੇ ਹੋਏ ਹਨ, ਪਰ ਨਗਰ ਨਿਗਮ ਦਾ ਇਸ ਵੱਲ ਕੋਈ ਵੀ ਧਿਆਨ ਨਹੀਂ ਹੈ।
ਅੰਮ੍ਰਿਤਸਰ ਵਿੱਚ ਨਜਾਇਜ਼ ਕਬਜ਼ਿਆਂ ਦੀ ਭਰਮਾਰ ਹੈ ਤੇ ਗੱਲ ਕਰੀਏ ਲਾਰੈਂਸ ਰੋਡ ਹੋਵੇ ਚਾਹੇ ਕਟਰਾ ਜੈਮਲ ਸਿੰਘ, ਉਹਦੇ ਵਿੱਚ ਦੁਕਾਨਦਾਰਾਂ ਵੱਲੋਂ ਨਜਾਇਜ਼ ਕਬਜ਼ੇ ਕੀਤੇ ਹੋਏ ਹਨ। ਤਸਵੀਰਾਂ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਇੱਕ ਵਾਰ ਤੁਹਾਡੇ ਨਾਲ ਸਾਂਝੀਆਂ ਕਰਦੇ। ਇਸ ਵੇਲੇ ਅਸੀਂ ਕਟਰਾ ਜੈਮਲ ਸਿੰਘ ਤੇ ਖੜ੍ਹੇ ਹਾਂ ਅਤੇ ਤੁਸੀਂ ਸਾਫ਼ ਤਸਵੀਰਾਂ ਵਿੱਚ ਦੇਖ ਸਕਦੇ ਜਿਹੜੇ ਲੋਕਾਂ ਵਾਸਤੇ ਫੁੱਟਪਾਥ ਬਣਾਏ ਗਏ ਸਨ ਲੋਕਾਂ ਦੇ ਚੱਲਣ ਵਾਸਤੇ, ਉੱਥੇ ਦੁਕਾਨਦਾਰਾਂ ਵੱਲੋਂ ਸਮਾਨ ਲਗਾਇਆ ਹੋਇਆ ਹੈ। ਲੋਕ ਜੋ ਲੰਘਦੇ ਹੈ ਉਹ ਸੜਕਾਂ ਦੇ ਉੱਪਰੋਂ ਲੰਘਦੇ ਹਨ। ਉਸ ਤੋਂ ਅੱਗੇ ਤੁਸੀਂ ਇਹ ਦੇਖ ਸਕਦੇ ਹੋ ਕਿ ਫੁੱਟਪਾਥ ਦੇ ਅੱਗੇ ਗਲਤ ਢੰਗ ਨਾਲ ਪਾਰਕਿੰਗ ਵੀ ਕੀਤੀ ਗਈ ਹੈ ਕਿ ਜਿੱਥੋਂ ਜਦੋਂ ਬਾਜ਼ਾਰ ਵਿੱਚ ਦੋਨਾਂ ਸਾਈਡਾਂ ਤੋਂ ਗੱਡੀਆਂ ਆ ਜਾਂਦੀਆਂ ਤੇ ਇੱਥੇ ਵੱਡਾ ਜਾਮ ਵੀ ਲੱਗ ਜਾਂਦਾ। ਪਰ ਤਸਵੀਰਾਂ ਇੱਕ ਵਾਰ ਫਿਰ ਤੁਹਾਡੇ ਨਾਲ ਸਾਂਝੀਆਂ ਕਰਾਂਗਾ ਕਟਰਾ ਜੈਮਲ ਸਿੰਘ ਦੀਆਂ, ਜਿੱਥੇ ਕਿ ਦੁਕਾਨਦਾਰਾਂ ਵੱਲੋਂ ਫੁੱਟਪਾਥਾਂ ਦੇ ਉੱਪਰ ਕਬਜ਼ਾ ਕੀਤਾ ਗਿਆ ਹੈ ਅਤੇ ਪਰ ਨਗਰ ਪ੍ਰਸ਼ਾਸਨ, ਨਗਰ ਨਿਗਮ ਵੱਲੋਂ ਕੋਈ ਵੀ ਇਸ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ। ਲਗਾਤਾਰ ਅਸੀਂ ਲਾਰੈਂਸ ਰੋਡ ਦੀਆਂ ਤਿੰਨ ਦਿਨ ਖਬਰਾਂ ਪ੍ਰਸਾਰਿਤ ਕੀਤੀਆਂ, ਜਿਹਦੇ ਵਿੱਚ ਅਸੀਂ ਦੱਸਿਆ ਕਿ ਨਗਰ ਲਾਰੈਂਸ ਰੋਡ ਦੇ ਉੱਪਰ ਵੀ ਕਈ ਦੁਕਾਨਦਾਰ, ਵੱਡੇ ਵੱਡੇ ਸ਼ੋਪਿੰਗ ਮੋਲ ਹਨ, ਵੱਡੀਆਂ ਵੱਡੀਆਂ ਦੁਕਾਨਾਂ ਹਨ, ਪਰ ਕਿਸੇ ਕੋਲ ਵੀ ਪਾਰਕਿੰਗ ਨਹੀਂ ਹੈ। ਪਰ ਕਈ ਦੁਕਾਨਦਾਰਾਂ ਦਾਰਾਂ ਨੇ ਉੱਥੇ ਨਜਾਇਜ਼ ਕਬਜ਼ੇ ਵੀ ਕੀਤੇ ਹੋਏ ਹਨ, ਪਰ ਨਗਰ ਨਿਗਮ ਪ੍ਰਸ਼ਾਸਨ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਇਸੇ ਤਰ੍ਹਾਂ ਹੀ ਹੁਣ ਅੱਜ ਕਟਰਾ ਜੈਮਲ ਸਿੰਘ ਅਸੀਂ ਬਾਜ਼ਾਰ ਜਦੋਂ ਪੁੱਜੇ ਤਾਂ ਉੱਥੇ ਵੀ ਦੁਕਾਨਦਾਰਾਂ ਵੱਲੋਂ ਨਜਾਇਜ਼ ਕਬਜ਼ੇ ਕੀਤੇ ਹਨ। ਜਿਹੜੇ ਫੁੱਟਪਾਥ ਲੋਕਾਂ ਦੇ ਚੱਲਣ ਵਾਸਤੇ ਬਣਾਏ ਹੋਏ ਸਨ, ਉੱਥੇ ਦੁਕਾਨਦਾਰਾਂ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ, ਆਪਣਾ ਸਮਾਨ ਲਗਾਇਆ ਹੋਇਆ ਹੈ, ਪਰ ਨਗਰ ਨਿਗਮ ਦਾ ਪ੍ਰਸ਼ਾਸਨ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਇਹ ਦੇਖਣਾ ਹੋਵੇਗਾ ਸਾਡੀ ਖਬਰ ਲੱਗਣ ਤੋਂ ਬਾਅਦ ਨਗਰ ਨਿਗਮ ਪ੍ਰਸ਼ਾਸਨ ਕਿੰਨਾ ਕੁ ਜਾਗਦਾ ਹੈ। Amritsar fastway khabarnama ਕੈਮਰਾਮੈਨ ਨਰੇਸ਼ ਕੁਮਾਰ ਦੇ ਨਾਲ Rakesh Kumar।
Civil surgeon anti malaria team ਵੱਲੋਂ ਨਿਮਲਾ ਐਵੀਨਿਊ ਵਿੱਚ ਡੇਂਗੂ ਅਤੇ ਚਿਕਨਗੁਨੀਆ ਪ੍ਰਤੀ ਆਮ ਜਨਤਾ ਨੂੰ ਜਾਗਰੂਕਤਾ ਦਾ ਸੰਦੇਸ਼ ਦਿੱਤਾ ਗਿਆ ਅਤੇ ਇਲਾਕੇ ਵਿੱਚ ਸਪਰੇਅ ਕੀਤੀ ਗਈ। ਇਸ ਮੌਕੇ ਨਗਰ ਨਿਗਮ ਸਿਹਤ ਵਿਭਾਗ ਡਾਕਟਰ ਰਮਾ ਆਪਣੀ ਟੀਮ ਨਾਲ ਪਹੁੰਚੇ ਅਤੇ ਨਿਮਲਾ ਐਵੀਨਿਊ ਦਾ ਦੌਰਾ ਕੀਤਾ ਤੇ ਲੋਕਾਂ ਨੂੰ ਆ ਰਹੀਆਂ ਮੁਸ਼ਕਲਾਂ ਸੁਣੀਆਂ ਅਤੇ ਆਪਣੀ ਟੀਮ ਨੂੰ ਤੁਰੰਤ ਹੱਲ ਕਰਨ ਲਈ ਕਿਹਾ। ਇਸ ਮੌਕੇ ਸਮਾਜ ਸੇਵਕ ਹਰਪ੍ਰੀਤ ਸਿੰਘ ਸੰਧੂ, ਰਾਜੀਵ ਅਰੋੜਾ, ਸੁਖਦੇਵ ਸਿੰਘ ਖਾਲਸਾ, ਗਗਨ ਸ਼ਰਮਾ, ਜਗਪ੍ਰੀਤ ਸਿੰਘ ਅਤੇ ਇਲਾਕੇ ਦੇ ਕੌਂਸਲਰ ਤਰਮਜੀਤ ਬੋਬੀ ਮੌਜੂਦ ਸਨ।
ਲੋਕਾਂ ਦੀ ਸਮੱਸਿਆ ਅੱਜ ਦੀ ਸਮੱਸਿਆ ਨਹੀਂ, ਇਹ ਤਿੰਨ ਮਹੀਨੇ ਤੋਂ ਪ੍ਰੋਪਰ ਸਮੱਸਿਆ, ਜਿਹੜਾ ਸੀਵਰ ਪ੍ਰਣਾਲੀ ਬਿਲਕੁਲ ਠੱਪ ਆ। ਸਾਰ ਮਹੱਲੇ 'ਚ, ਗਲੀ 'ਚ, ਮੇਰੀ ਉਨਾਸੀ ਨੰਬਰ ਵਾਰਡ 'ਚ ਪਾਣੀ ਭਰਿਆ, ਲੋਕਾਂ ਦੇ ਘਰਾਂ 'ਚ ਪਾਣੀ ਵੜਨ ਡਿਆ। ਅਸੀਂ ਇਹਨਾਂ ਨੂੰ ਤਿੰਨ ਮਹੀਨੇ ਹੋ ਗਏ ਆ, ਐਕਸੀਅਨ ਸਾਹਿਬ ਨੂੰ ਅਸੀਂ ਧਰਨਾ ਵੀ ਲਾਇਆ, ਥੋੜ੍ਹੇ ਦਿਨ ਹੋਏ ਆ ਆਪਣੇ ਅੱਠ ਨੰਬਰ ਜ਼ੋਨ ਕਾਰਪੋਰੇਸ਼ਨ 'ਚ।
ਮੇਅਰ ਸਾਹਿਬ ਨੂੰ ਸੱਦਿਆ, ਡਿਸਪੋਜ਼ੇਬਲ ਦਾ ਸਾਰਾ ਹਾਲ ਵਿਖਾਇਆ। ਡਿਪਟੀ ਮੇਅਰ ਸਾਹਿਬ ਵੀ ਆਏ, ਉਹਨਾਂ ਨੇ ਸਾਰਾ ਡਿਸਪੋਜ਼ੇਬਲ ਦਾ ਹਾਲ, ਸਾਡੇ ਵਾਰਡ ਦਾ ਹਾਲ ਸੁਣਾਇਆ। ਮੇਰੀ ਵਾਰਡ ਬਿਲਕੁਲ ਹੀ ਸਾਰੀ ਪਾਣੀ ਨਾਲ ਡੱਕੀ ਆ। ਉਧਰੋਂ ਬਰਸਾਤਾਂ ਹੋਣੇ, ਥਾਂ ਥਾਂ ਤੇ ਮੱਛਰ ਖਲੋਤਾ। ਰੋਜ਼ ਤੁਹਾਨੂੰ ਫੋਟੋਆਂ ਪੈਣੀਆਂ ਨਿਮਲਾ ਮਿਲਦੀਆਂ ਕੋਹਲੂ ਉੱਥੇ ਲਾਉਣੇ ਪੁਰਾਣੇ ਨਾਲ ਸ਼ਿਵ ਮੰਦਰ ਵਾਲੀ ਗਲੀ ਦੀਆਂ। ਮਤਲਬ ਤਕਰੀਬਨ ਉਨਾਸੀ ਨੰਬਰ ਸਾਰੀ ਪਾਣੀ 'ਚ ਡੁੱਬੀ ਆ। ਥਾਂ ਥਾਂ ਤੇ ਘਾਹ ਉੱਗਿਆ ਡੇਢ ਡੇਢ ਦੋ ਦੋ ਫੁੱਟ, ਸੜਕਾਂ ਟੁੱਟੀਆਂ ਪਈਆਂ। ਇੱਥੇ ਕੋਈ ਕਿਸੇ ਦੀ ਸੁਣਵਾਈ ਨਹੀਂ। ਮੈਂ ਹਾਰ ਗਿਆ ਇਹਨਾਂ ਨੂੰ ਕੰਪਲੇਂਟਾਂ ਦੇ ਦੇ, ਪਰ ਸਾਡੀ ਕੋਈ ਸੁਣਵਾਈ ਨਹੀਂ। ਹੁਣ ਫਿਰ ਮੈਡਮ ਆਏ, ਸਾਡੇ ਡਾਕਟਰ ਸਾਹਿਬ ਆਏ ਆ, ਰਮਾ ਮੈਡਮ ਆਏ ਆ, ਉਹ ਵੀ ਸਾਰਾ ਹਾਲ ਦੇਖ ਗਏ ਆ। ਅਸੀਂ ਤਾਂ ਬੇਨਤੀ ਕਰ ਸਕਦੇ ਕੋਈ ਪ੍ਰਸ਼ਾਸਨ ਨੇ ਕਰਨਾ ਜੋ ਕਰਨਾ ਵਾ।
ਸਮੱਸਿਆ ਜੀ ਇੱਥੇ ਪਾਣੀ ਦੀ ਬਹੁਤ ਆ ਰਹੀ ਹੈ ਜੀ, ਇਹ ਆਪਣਾ ਕਾਰਪੋਰੇਸ਼ਨ ਦੀ ਬਹੁਤ ਸਮੱਸਿਆ ਆ ਰਹੀ ਹੈ। ਸੀਵਰੇਜ ਤੋਂ ਬੈਕ ਆ ਰਿਹਾ ਜੀ, ਘਰਾਂ 'ਚ ਪਾਣੀ ਆ ਰਿਹਾ। ਇਹਦੇ ਕਰਕੇ ਮੱਛਰ ਡੇਂਗੂ ਫੈਲ ਸਕਦਾ ਹੈ, ਬਹੁਤ ਬਿਮਾਰੀਆਂ ਦਾ ਕਾਰਨ ਇਹੀ ਹੈ ਜੀ। ਅਤੇ ਕਾਰਪੋਰੇਸ਼ਨ ਆਪਣਾ ਇੱਥੇ ਕੋਈ ਸੁਣਵਾਈ ਨਹੀਂ ਹੈਗੀ ਜੀ, ਧਰਨੇ ਧੁਰਨੇ ਲਾ ਕੇ ਹੀ ਹਟ ਗਏ ਆ। ਕੋਈ ਐਸੀ ਕੋਈ ਜੇਈ ਕੋਈ ਸੁਣਦਾ ਨਹੀਂ ਹੈ ਜੀ। ਇਸ ਕਰਕੇ ਆਪਾਂ ਹੈਲਥ ਡਿਪਾਰਟਮੈਂਟ ਸੱਦਿਆ ਜੀ, ਉਹ ਆਪਣਾ ਇੱਥੇ ਸਪਰੇਅ ਕਰਦੇ ਪਏ ਆ ਮੱਛਰ ਡੇਂਗੂ ਦੀ। ਆਪਾਂ ਆਪਣਾ ਖਿਆਲ ਰੱਖਦੇ ਪਏ ਹਾਂ। ਬਾਕੀ ਸਰਕਾਰ ਨੂੰ ਵੀ ਚਾਹੀਦਾ ਕਿ ਕਾਰਪੋਰੇਸ਼ਨ ਦਾ ਕੰਮ ਕਰਾਇਆ ਜਾਵੇ, ਜੋ ਕਿ ਬੈਕ ਪਾਣੀ ਆਉਂਦਾ ਘਰਾਂ 'ਚ, ਉਹਦੀ ਸਮੱਸਿਆ ਹੱਲ ਕੀਤਾ ਜਾਵੇ।
ਸਮੱਸਿਆ ਸਰ ਇਹ ਆ ਰਹੀ ਹੈ ਜੀ ਕਿ ਸਾਡੀ ਕਲੋਨੀ ਦੇ ਵਿੱਚ ਸੀਵਰੇਜ ਬੰਦ ਹੈ ਅਤੇ ਉਹਦੇ ਕਰਕੇ ਜਗ੍ਹਾ ਜਗ੍ਹਾ ਪਾਣੀ ਖੜ੍ਹਾ ਵਾ ਜੀ, ਜਿਹਦੇ ਕਰਕੇ ਡੇਂਗੂ ਵੀ ਫੈਲ ਰਿਹਾ। ਹੁਣ ਤੁਸੀਂ ਕਲੀਨਿਕ ਜਿੰਨੇ ਵੀ ਮਰਜ਼ੀ ਜਾ ਕੇ ਦੇਖ ਲਓ, ਸਾਰਿਆਂ ਦੇ ਵਿੱਚ ਅੱਠ ਅੱਠ ਦਸ ਦਸ ਬੰਦੇ ਗਲੂਕੋਸ ਲਵਾ ਰਹੇ ਆ। ਅਤੇ ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਵਾਂ ਕਿ ਇੱਕ ਵਾਰੀ ਇੱਥੇ ਚੱਕਰ ਲਾਇਆ ਜਾਏ। ਐਮ ਐਲ ਏ ਸਾਹਿਬ ਡਾਕਟਰ ਜਸਬੀਰ ਸੰਧੂ ਜੀ, ਜਿਨ੍ਹਾਂ ਨੇ ਵੋਟਾਂ ਦੇ ਵਿੱਚ ਮਤਲਬ ਕਿ ਇੱਥੇ ਦਰਸ਼ਨ ਦਿੱਤੇ ਸੀ ਅਤੇ ਉਸ ਤੋਂ ਬਾਅਦ ਅੱਜ ਸਾਢੇ ਤਿੰਨ ਸਾਲ ਹੋ ਗਏ, ਕਦੀ ਨਹੀਂ ਆਏ। ਮੈਂ ਕਰਾਟੇ ਕੋਚ ਰਜੀਵ ਅਰੋੜਾ ਉਹਨਾਂ ਨੂੰ ਯਾਦ ਕਰਾਉਣਾ ਚਾਹੁੰਦਾ ਵਾਂ ਕਿ ਮੇਰਾ ਸਟੂਡੈਂਟ ਲਵ ਬਬੋਰੀਆ ਅਤੇ ਮੈਂ ਜਦੋਂ ਉਹਨਾਂ ਨੂੰ ਜਿਤਾਉਣਾ ਸੀ ਤਾਂ ਪੂਰੀ ਉਹਨਾਂ ਦੇ ਨਾਲ ਰਹੇ ਸੀ, ਲੇਕਿਨ ਉਸ ਤੋਂ ਬਾਅਦ ਸਾਡੀ ਕਲੋਨੀ ਨਹੀਂ ਆਏ।
Fastway ਦਾ ਫਿਲਮੀ ਚੈਨਲ ਨੰਬਰ ਦੋ ਸੌ ਚਾਲੀ ਤੇ, Fastway movie channel number ਦੋ ਸੌ ਇਕਤਾਲੀ ਤੇ, Fastway metro channel number ਦੋ ਸੌ ਬਤਾਲੀ ਤੇ, Fastway music channel number ਦੋ ਸੌ ਤਰਤਾਲੀ ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਛਪੰਜਾ, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਤਰੇਹਠ ਤੇ ਕੀਤਾ ਜਾ ਰਿਹਾ ਹੈ। ਮੰਦਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਇਕਤਾਲੀ ਤੇ ਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਬਤਾਲੀ ਤੇ ਕੀਤਾ ਜਾਂਦਾ ਹੈ। ਥਾਣਾ ਕੱਥੂ ਨੰਗਲ ਵੱਲੋਂ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਕੋਲੋਂ ਬਾਈ ਹਜ਼ਾਰ ਪੰਜ ਸੌ ਐਮ ਐਲ ਨਜਾਇਜ਼ ਸ਼ਰਾਬ, ਇੱਕ ਸੌ ਅੱਸੀ ਕਿਲੋ ਲਾਹਣ ਅਤੇ ਛੇ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ। ਹੁਣ ਸਮਾਂ ਹੋ ਗਿਆ ਹੈ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ, ਵਾਰਡ ਨੰਬਰ ਬਵੰਜਾ 'ਚ ਕਾਂਗਰਸ ਪਾਰਟੀ ਦੀ ਹੋਈ ਬੈਠਕ, ਕੌਂਸਲਰ ਵਿਕਾਸ ਸੋਨੀ ਨੇ ਕੀਤੀ ਸ਼ਿਰਕਤ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ।
एंजॉय करें एक्सक्लूसिव एंटरटेनमेंट कंटेंट अपने पर्सनल सिनेमा पे। आठ प्रीमियम ओ टी टी ऐप्स की फ्री सब्सक्रिप्शन के साथ। Unlimited entertainment, unlimited data, unlimited calls at no extra cost. आज ही अपना नेट प्लस ब्रॉडबैंड कनेक्शन बुक करें।
ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ। ਹਲਕਾ ਕੇਂਦਰੀ ਅਧੀਨ ਆਉਂਦੀ ਵਾਰਡ ਨੰਬਰ ਬਵੰਜਾ ਵਿਖੇ ਕਾਂਗਰਸ ਪਾਰਟੀ ਵੱਲੋਂ ਮੀਟਿੰਗ ਦਾ ਆਯੋਜਨ ਕੌਂਸਲਰ ਵਿਕਾਸ ਸੋਨੀ ਦੀ ਅਗਵਾਈ ਵਿੱਚ ਕੀਤਾ ਗਿਆ। ਅਨਗੜ੍ਹ ਇਲਾਕੇ ਵਿੱਚ ਇਸ ਮੌਕੇ ਕੌਂਸਲਰ ਵਿਕਾਸ ਸੋਨੀ ਨੇ ਸੁਖਦੇਵ ਸਿੰਘ ਨੂੰ ਵਾਈਸ ਪ੍ਰਧਾਨ ਨਿਯੁਕਤ ਕੀਤਾ ਅਤੇ ਉਹਨਾਂ ਨੂੰ ਨਿਯੁਕਤੀ ਪੱਤਰ ਦਿੱਤਾ। ਸੁਖਦੇਵ ਸਿੰਘ ਨੇ ਆਖਿਆ ਕਿ ਜੋ ਪਾਰਟੀ ਵੱਲੋਂ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ, ਉਹਨਾਂ ਨੂੰ ਤਹਿ ਦਿਲੋਂ ਨਿਭਾਉਣਗੇ ਅਤੇ ਵੀਹ ਸੌ ਸਤਾਈ ਵਿੱਚ ਆਉਣ ਵਾਲੀਆਂ ਚੋਣਾਂ 'ਚ ਪਾਰਟੀ ਨੂੰ ਵੱਡੇ ਬਹੁਮਤ ਨਾਲ ਜਿਤਾਉਣਗੇ। ਕੌਂਸਲਰ ਕੁਲਦੀਪ ਸਿੰਘ, ਪਰਮਜੀਤ ਚੋਪੜਾ, ਸੁਨੀਲ ਕੋਟੀ, ਕੌਂਸਲਰ ਸਰਬਜੀਤ ਸਿੰਘ ਲਾਟੀ, ਸੰਜੀਵ ਟਾਂਗਰੀ, ਸੱਤੀ ਪਹਿਲਵਾਨ ਸਮੇਤ ਕਈ ਹੋਰ ਵੀ ਕਾਂਗਰਸੀ ਆਗੂ ਇਸ ਮੌਕੇ ਹਾਜ਼ਰ ਸਨ।
ਸਾਡੇ ਬਹੁਤ ਕਾਂਗਰਸੀ ਦੇ ਪੁ- ਅ, ਪੁਰਾਣੇ ਔਰ ਸਾਡੇ ਤਗੜੇ ਵਰਕਰ ਸੀ ਸੁਖਦੇਵ ਸਿੰਘ ਸੁੱਖਾ ਜੀ, ਉਹਨਾਂ ਨੂੰ ਅੱਜ ਅਸੀਂ ਵਾਰਡ ਨੰਬਰ ਬਵੰਜਾ ਤੋਂ ਉਹਨਾਂ ਨੂੰ ਵਾਈਸ ਪ੍ਰੈਜ਼ੀਡੈਂਟ ਬਣਾ ਕੇ ਜਾ ਰਹੇ, ਉਹਨਾਂ ਨੂੰ ਅੱਜ ਚਿੱਠੀ ਦਿੱਤੀ ਹੈ ਸੋਨੀ ਸਾਹਿਬ ਵੱਲੋਂ। ਸੋ ਇਹ ਬੜੇ ਪੁਰਾਣੇ ਕਾਂਗਰਸੀ ਪਰਿਵਾਰ ਹੈ ਔਰ ਇਹਨਾਂ ਦੀ ਟੀਮ ਬਹੁਤ ਵਧੀਆ ਹੈ। ਹਮੇਸ਼ਾ ਹੀ ਚਾਹੇ ਕਾਂਗਰਸ ਪਾਰਟੀ ਕੋਈ ਵੀ ਇਲੈਕਸ਼ਨ ਆਈ ਹੈ, ਇਹਨਾਂ ਨੇ ਆਪਣੇ ਇਲਾਕੇ 'ਚ ਕਾਂਗਰਸ ਦਾ ਝੰਡਾ ਬੁਲੰਦ ਕੀਤਾ ਔਰ ਹਮੇਸ਼ਾ ਕਾਂਗਰਸ ਪਾਰਟੀ ਦੇ ਬੂਥਾਂ ਤੇ ਔਰ ਇਸ ਇਲਾਕੇ ਨੂੰ ਇਹਨਾਂ ਨੇ ਇੱਕ ਬੰਨ੍ਹ ਕੇ ਰੱਖਿਆ ਆਪਣੇ ਨਾਲ। ਸੋ ਸੁੱਖਾ ਜੀ ਨੂੰ ਔਰ ਇਹਨਾਂ ਦੀ ਸਾਰੀ ਟੀਮ ਨੂੰ ਮੈਂ ਜਿੱਥੇ ਵਧਾਈ ਦਿੰਦਾ ਸੋਨੀ ਸਾਹਿਬ ਵੱਲੋਂ, ਉੱਥੇ ਇਹਨਾਂ ਦੇ ਕੋਲੋਂ ਆਸ ਵੀ ਕਰਦਾ ਕਿ ਇਸੇ ਤਰੀਕੇ ਦੇ ਨਾਲ ਇਹ ਕਾਂਗਰਸ ਪਾਰਟੀ ਦੀ ਸੇਵਾ ਕਰਦੇ ਰਹਿਣਗੇ ਔਰ ਕੋਈ ਵੀ ਚਾਹੇ ਇਲੈਕਸ਼ਨ ਹੈ, ਚਾਹੇ ਐਮ ਐਲ ਏ ਦੀ ਆਏ, ਚਾਹੇ ਮੈਂਬਰ ਪਾਰਲੀਮੈਂਟ ਆਏ, ਚਾਹੇ ਕੌਂਸਲਰ ਆਏ ਔਰ ਕੋਈ ਹੋਰ ਕਾਂਗਰਸ ਦੀ ਜਿਹੜੀ ਵੀ ਕੋਈ ਸਾਡੀ ਐਕਟੀਵਿਟੀ ਆਉਂਦੀ ਹੈ, ਉਹਨੂੰ ਅੱਗੇ ਲੈ ਕੇ ਨਾਲ ਸਾਡੇ ਨਾਲ ਚੱਲਣ।
ਦਾ ਸੋਨੀ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੋ ਅੱਜ ਮੈਨੂੰ ਪ- ਪ- ਪ੍ਰਧਾਨ ਬਣਾ ਕੇ ਚੱਲੇ ਆ। ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।
ਫਾਸਟਵੇ ਨਿਊਜ਼ ਚੈਨਲ ਨੇ ਲੋਕਾਂ ਨੂੰ ਅਪੀਲ ਕੀਤੀ ਸੀ, ਜੇ ਉਹਨਾਂ ਦੇ ਗਲੀ ਮੁਹੱਲੇ ਜਾਂ ਘਰ ਦੇ ਨੇੜੇ ਕਿਤੇ ਵੀ ਕੂੜਾ ਕਰਕਟ ਪਿਆ ਹੋਇਆ ਵੇਖਣ ਨੂੰ ਮਿਲਦਾ ਹੈ ਤਾਂ ਉਸ ਦੀ ਵੀਡੀਓ ਸਾਡੇ ਤੱਕ ਭੇਜਣ। ਚੈਨਲ ਨੂੰ ਹੁਣ ਤੱਕ ਲਗਭਗ ਚੌਂਹਠ ਦੇ ਕਰੀਬ ਵੀਡੀਓ ਮਿਲ ਚੁੱਕੀਆਂ ਹਨ, ਪਰ ਸਮੇਂ ਦੀ ਸੀਮਤਤਾ ਨੂੰ ਧਿਆਨ ਵਿੱਚ ਰੱਖਦਿਆਂ ਅਸੀਂ ਸਿਰਫ ਪੰਜ ਤੋਂ ਸੱਤ ਚੁਣੀ ਹੋਈ ਵੀਡੀਓ ਹੀ ਪ੍ਰਸਾਰਿਤ ਕਰਾਂਗੇ। ਅੱਜ ਦੀਆਂ ਜੋ ਵੀਡੀਓਜ਼ ਨੇ, ਉਹ ਸ਼ਿਵਾਲਾ ਬਾਗ ਭਾਈਆਂ ਦੇ ਨਜ਼ਦੀਕ, ਕਸ਼ਮੀਰ ਐਵੀਨਿਊ, ਬਟਾਲਾ ਰੋਡ ਅਤੇ ਸੈਲੀਬ੍ਰੇਸ਼ਨ ਮਾਲ ਦੇ ਸਾਹਮਣੇ ਤੋਂ ਭੇਜੀਆਂ ਗਈਆਂ ਹਨ। ਇਸ ਦੇ ਨਾਲ-ਨਾਲ ਅਸੀਂ ਨਗਰ ਨਿਗਮ ਕਮਿਸ਼ਨਰ ਅਤੇ ਹੈਲਥ ਅਫਸਰ ਨੂੰ ਵੀ ਅਪੀਲ ਕਰਾਂਗੇ ਕਿ ਉਹ ਇਸ ਬਾਰੇ ਜਲਦ ਤੋਂ ਜਲਦ ਕਾਰਵਾਈ ਕਰਦੇ ਹੋਏ ਕੂੜਾ ਉਠਾਉਣ ਦੀ ਪ੍ਰਕਿਰਿਆ ਸ਼ੁਰੂ ਕਰਨ। ਫਾਸਟਵੇ ਨਿਊਜ਼ ਲੋਕਾਂ ਦੀ ਆਵਾਜ਼ ਬਣੇ ਰਹਿਣ ਦੀ ਵਚਨਬੱਧਤਾ ਨਿਭਾ ਰਿਹਾ ਹੈ। ਮੌਨਸੂਨ ਦਾ ਮੌਸਮ ਜਿੱਥੇ ਠੰਡੀ ਹਵਾ ਅਤੇ ਤਾਜ਼ਗੀ ਲਿਆਉਂਦਾ ਹੈ, ਉੱਥੇ ਹੀ ਬੱਚਿਆਂ ਲਈ ਕਈ ਤਰ੍ਹਾਂ ਦੀਆਂ ਸਿਹਤ ਸਮੱਸਿਆਵਾਂ ਵੀ ਲਿਆਉਂਦਾ ਹੈ।
ਗਿੱਲੀ ਹਵਾ, ਵੱਧ ਨਮੀ ਅਤੇ ਮਿੱਟੀ ਪਾਣੀ ਦੀ ਗੰਦਗੀ ਕਾਰਨ viral infection, malaria, dengue, typhoid, ਪੇਟ ਦੀਆਂ ਬਿਮਾਰੀਆਂ ਅਤੇ ਜ਼ੁਕਾਮ ਆਮ ਹੋ ਜਾਂਦੇ ਹਨ। ਬੱਚਿਆਂ ਦੀ ਰੋਗ ਪ੍ਰਤੀਰੋਧਕ ਸਮਰੱਥਾ ਘੱਟ ਹੋਣ ਕਰਕੇ ਉਹ ਆਸਾਨੀ ਨਾਲ ਇਹਨਾਂ ਬਿਮਾਰੀਆਂ ਦੀ ਚਪੇਟ ਵਿੱਚ ਆ ਜਾਂਦੇ ਹਨ। E M C cradle Amritsar ਵਿੱਚ ਬੱਚਿਆਂ ਦੀ ਜਾਂਚ, ਟੀਕਾਕਰਨ ਅਤੇ ਇਲਾਜ ਦੀਆਂ ਸਾਰੀਆਂ ਸੁਵਿਧਾਵਾਂ ਉਪਲਬਧ ਹਨ। ਕਿਸੇ ਵੀ ਸਮੱਸਿਆ ਜਾਂ ਸਵਾਲ ਲਈ ਮਾਪੇ ਇੱਥੇ ਵਿਸ਼ੇਸ਼ਗਿਆਂ ਡਾਕਟਰਾਂ ਨਾਲ ਸਿੱਧਾ ਸੰਪਰਕ ਕਰ ਸਕਦੇ ਹਨ। ਇਹ ਜਾਣਕਾਰੀ E M C cradle ਦੇ ਡਾਕਟਰ ਸੁਖਜੀਤ ਕੌਰ ਨੇ ਦਿੱਤੀ। ਸ਼੍ਰੀ ਮੁਕਤੀ ਨਾਰਾਇਣ ਧਾਮ ਟਰਸਟ, ਗ੍ਰੀਨਫੀਲਡ, ਮਜੀਠਾ ਰੋਡ ਵਿਖੇ ਅਠਾਈ ਜੂਨ ਤੋਂ ਸਤਾਈ ਜੁਲਾਈ ਤੱਕ ਸਵੇਰੇ ਅੱਠ ਵਜੇ ਤੋਂ ਸਾਢੇ ਨੌਂ ਵਜੇ ਤੱਕ ਸ਼੍ਰੀ ਰਾਮਚਰਿਤ ਮਾਨਸ ਦੇ ਪਾਠ ਕੀਤੇ ਜਾ ਰਹੇ ਹਨ। ਇਸ ਸ਼ੁਭ ਮੌਕੇ ਤੇ ਅਯੁੱਧਿਆ ਤੋਂ ਪਰਮ ਪੂਜਨੀय ਸਵਾਮੀ ਸ਼੍ਰੀ ਅਨੰਤਾਚਾਰਿਆ ਜੀ ਮਹਾਰਾਜ ਇੱਕੀ ਜੁਲਾਈ ਨੂੰ ਮੰਦਰ ਦੇ ਦਰਸ਼ਨ ਕਰਨਗੇ। ਉਹ ਇੱਕੀ ਜੁਲਾਈ ਤੋਂ ਅਠਾਈ ਜੁਲਾਈ ਤੱਕ ਸ਼ਾਮ ਪੰਜ ਵਜੇ ਤੋਂ ਸੱਤ ਵਜੇ ਤੱਕ ਪ੍ਰਚਾਰ ਕਰਨਗੇ। ਸੰਕੀਰਤਨ ਤੀਹ ਜੁਲਾਈ ਨੂੰ ਸ਼ਾਮ ਪੰਜ ਵਜੇ ਤੋਂ ਸੱਤ ਵਜੇ ਤੱਕ ਸ਼੍ਰੀ ਮੁਕਤੀ ਨਾਰਾਇਣ ਸੇਵਾ ਦਲ ਵੱਲੋਂ ਆਯੋਜਿਤ ਕੀਤਾ ਜਾਵੇਗਾ। ਸ਼੍ਰੀ ਮੁਕਤੀ ਨਾਰਾਇਣ ਧਾਮ ਵਿਖੇ ਚੱਲ ਰਹੇ ਰਮਾਇਣ ਪਾਠਾਂ ਦਾ ਵਿਸ਼ੇਸ਼ ਪ੍ਰਸਾਰਣ ਚੈਨਲ ਨੰਬਰ ਦੋ ਸੌ ਚਾਲੀ ਤੇ ਰਾਤ ਅੱਠ ਵਜੇ ਕੀਤਾ ਜਾਂਦਾ ਹੈ। ਸਾਵਣ ਮਾਸ ਦੇ ਪਾਵਨ ਅਵਸਰ ਤੇ ਸ਼ਿਵਾਲਾ ਬਾਗ ਪਾਈਆਂ ਵਿੱਚ ਸਾਵਣ ਉਤਸਵ ਬਹੁਤ ਹੀ ਧੂਮ-ਧਾਮ ਅਤੇ ਸ਼ਰਧਾ ਭਾਵ ਨਾਲ ਮਨਾਇਆ ਗਿਆ। ਇਸ ਸ਼ੁਭ ਮੌਕੇ ਤੇ ਸ਼੍ਰੀ ਵੈਸ਼ਨੋ ਦੇਵੀ ਧਾਮ ਸੁੰਦਰ ਨਗਰ ਦੀ ਮਾਤਾ ਸ਼ਾਰਦਾ ਮਹੇਸ਼ਵਰੀ ਦੇਵਾ ਜੀ ਨੇ ਖਾਸ ਤੌਰ ਤੇ ਹਾਜ਼ਰੀ ਭਰੀ। ਕਾਰਜਕ੍ਰਮ ਵਿੱਚ ਮਾਤਾ ਸ਼ਾਰਦਾ ਮਹੇਸ਼ਵਰੀ ਦੇ ਨਾਲ-ਨਾਲ ਪ੍ਰਸਿੱਧ ਭਜਨ ਗਾਇਕ ਰਾਜੀਵ ਵੈਸ਼ਨਵ ਅਤੇ ਰਿੰਕੂ ਸਾਬਰੀ ਨੇ ਭਗਵਾਨ ਭੋਲੇਨਾਥ ਦੀ ਮਹਿਮਾ ਦਾ ਗੁਣਗਾਨ ਕੀਤਾ। ਦੁਰਗਿਆਣਾ ਤੀਰਥ ਦੇ ਸ਼੍ਰੀ ਤੁਲਸੀਦਾਸ ਮੰਦਿਰ ਵਿੱਚ ਗੋਸਵਾਮੀ ਤੁਲਸੀਦਾਸ ਜੀ ਦੀ ਜਯੰਤੀ ਦੇ ਉਪਲੱਖ ਵਿੱਚ ਦੋ ਜੁਲਾਈ ਤੋਂ ਰੋਜ਼ਾਨਾ ਸਵੇਰੇ ਅੱਠ ਵਜੇ ਤੋਂ ਨੌਂ ਵਜੇ ਤੱਕ ਧਰਮਪਾਲ ਜੀ ਵੱਲੋਂ ਸ਼੍ਰੀ ਰਾਮਚਰਿਤ ਮਾਨਸ ਜੀ ਦਾ ਪਾਠ ਕੀਤਾ ਜਾ ਰਿਹਾ। ਇਸ ਸ਼ੁਭ ਮੌਕੇ ਤੇ ਰਾਜੀਵ ਖੰਨਾ, ਰਵੀ ਅਰੋੜਾ, ਗੁਲਸ਼ਨ ਕੋਹਲੀ, ਕਪਿਲ ਕੁਮਾਰ ਅਤੇ ਹੋਰ ਵਕਤਾਵਾਂ ਮੌਜੂਦ ਰਹੇ। ਸ਼ਿਵ ਸੈਨਾ ਭਾਰਤੀ ਵੱਲੋਂ ਭਾਰਤ ਦੀ ਆਜ਼ਾਦੀ ਲਈ ਦੇਸ਼ ਉੱਤੇ ਸ਼ਹੀਦ ਹੋਣ ਵਾਲੇ ਅਮਰ ਸ਼ਹੀਦ ਚੰਦਰ ਸ਼ੇਖਰ ਆਜ਼ਾਦ ਦੇ ਜਨਮ ਦਿਵਸ ਮੌਕੇ ਦੇਸ਼ ਲਈ ਆਪਣੀ ਜਾਨ ਨਿਯੋਛਾਵਰ ਕਰਨ ਵਾਲੇ ਇਸ ਮਹਾਨ ਦੇਸ਼ ਭਗਤ ਦਾ ਜਨਮ ਦਿਨ ਸ਼ਾਖਾ ਦਫ਼ਤਰ ਵਿੱਚ ਮਨਾਇਆ ਗਿਆ। ਇਸ ਪ੍ਰੋਗਰਾਮ ਦੀ ਅਗਵਾਈ ਪੰਜਾਬ ਪ੍ਰਮੁੱਖ ਅਜੇ ਠਾਕਰੇ ਨੇ ਕੀਤੀ। ਇਸ ਮੌਕੇ ਰਾਸ਼ਟਰੀ ਪ੍ਰਮੁੱਖ ਅਜੇ ਸੇਠ ਵੀ ਖਾਸ ਤੌਰ ਤੇ ਸ਼ਾਮਲ ਹੋਏ।
ਪਵਿੱਤਰ ਦਿਨ ਕਿ ਸਾਡੇ ਪੰਡਿਤ ਚੰਦਰ ਸ਼ੇਖਰ ਆਜ਼ਾਦ ਜੀ ਦਾ ਜਨਮ ਦਿਨ ਅਸੀਂ ਮਨਾ ਰਹੇ ਹਾਂ ਆਪਣੇ ਦਫ਼ਤਰ ਵਿੱਚ। ਤੇ ਸੋ ਦ- ਇਹਨਾਂ ਦਾ ਜਨਮ ਦਿਨ ਮਨਾਉਣ ਦਾ ਟੀਚਾ ਇਹੋ ਹੀ ਹੈ ਕਿ ਅੱਜ ਦੀ ਯੁਵਾ ਪੀੜ੍ਹੀ ਨੂੰ ਇੱਕ ਮੈਸੇਜ ਦਈਏ ਕਿ ਇਸ ਯੁਵਕ ਨੇ ਚੌਵੀ ਸਾਲ ਦੀ ਉਮਰ ਦੇ ਵਿੱਚ ਹੀ ਆਪਣੇ ਪ੍ਰਾਣਾਂ ਨੂੰ ਦੇਸ਼ ਦੇ ਨਾਮ ਕੁਰਬਾਨ ਕੀਤਾ। ਤੇਈ ਜੁਲਾਈ ਉੱਨੀ ਸੌ ਛੇ ਨੂੰ ਇਹਨਾਂ ਦਾ ਜਨਮ ਉੱਤਰ ਪ੍ਰਦੇਸ਼ ਗ੍ਰਾਮੀਣ ਖੇਤਰ ਭਬਰਾ ਵਿੱਚ, ਉਨਾਵ ਜ਼ਿਲ੍ਹੇ ਵਿੱਚ ਹੋਇਆ।
ਨੌਜਵਾਨ ਸੋਸ਼ਲ ਐਂਡ ਸਪੋਰਟਸ ਸੁਸਾਇਟੀ ਦੀ ਧਾਰਮਿਕ ਯੂਨਿਟ ਏਕ ਨੂਰ ਸੇਵਾ ਟਰਸਟ ਵੱਲੋਂ ਆਪਣੀ ਇੱਕ ਸੌ ਛਿਆਹਠਵੀਂ ਮਾਸਿਕ ਬੱਸ ਯਾਤਰਾ ਦੇ ਤਹਿਤ ਸ਼ਰਧਾਲੂਆਂ ਨੂੰ ਗੁਰਦੁਆਰਾ ਸ਼੍ਰੀ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ ਅਤੇ ਮਾਤਾ ਨੈਣਾ ਦੇਵੀ ਜੀ ਦੇ ਦਰਸ਼ਨ ਕਰਵਾਏ ਗਏ। ਫਾਸਟਵੇ ਚੈਨਲ ਵੱਲੋਂ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਹੈ, ਜਿਸ ਦੇ ਤਹਿਤ ਅੰਮ੍ਰਿਤਸਰ ਵਾਸੀਆਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਜੇ ਤੁਹਾਨੂੰ ਕਿਤੇ ਵੀ ਕੂੜਾ ਕਰਕਟ ਪਿਆ ਹੋਇਆ ਨਜ਼ਰ ਆਵੇ ਤਾਂ ਉਸ ਦੀ ਵੀਡੀਓ ਅਤੇ ਠਿਕਾਣੇ ਦਾ ਐਡਰੈਸ ਸਾਡੇ ਨਾਲ ਸਾਂਝਾ ਕਰੋ ਅਤੇ ਇਹਨਾਂ WhatsApp ਨੰਬਰਾਂ double nine one four seven one four eight three six ਅਤੇ double nine one double four double eight six zero two ਤੇ ਸਾਂਝਾ ਕਰੋ। ਅਸੀਂ ਇਹ ਮਾਮਲਾ ਨਗਰ ਕਮਿਸ਼ਨਰ ਕੋਲ ਲੈ ਕੇ ਜਾਵਾਂਗੇ ਅਤੇ ਆਪਣੇ ਸ਼ਹਿਰ ਅੰਮ੍ਰਿਤਸਰ ਨੂੰ ਖੂਬਸੂਰਤ ਬਣਾਉਣ ਵਿੱਚ ਕੋਈ ਕਸਰ ਨਹੀਂ ਛੱਡਾਂਗੇ। ਆਓ ਅਸੀਂ ਸਾਰੇ ਇਸ ਮੁਹਿੰਮ ਨਾਲ ਜੁੜੀਏ, ਆਓ ਰਲ ਕੇ ਆਪਣੇ ਸ਼ਹਿਰ ਨੂੰ ਖੂਬਸੂਰਤ ਬਣਾਈਏ। ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫੇਰ ਤੋਂ। ਮੁੱਖ ਮੰਤਰੀ ਭਗਵੰਤ ਮਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਹੋਏ ਨਤਮਸਤਕ। ਜੰਡਿਆਲਾ ਵਿੱਚ ਫਿਰ ਚੱਲੀਆਂ ਤਾਬੜਤੋੜ ਗੋਲੀਆਂ, ਕਾਰ ਸਵਾਰ ਵਕੀਲ ਗੰਭੀਰ ਜ਼ਖਮੀ। ਅੰਮ੍ਰਿਤਸਰ ਦਾ ਸਿਵਲ ਹਸਪਤਾਲ ਖੁਦ ਬਿਮਾਰ, ਜਗ੍ਹਾ ਜਗ੍ਹਾ ਲੱਗੇ ਕੂੜੇ ਦੇ ਢੇਰ। ਇਹ ਸਨ ਅੱਜ ਦੀਆਂ ਖਬਰਾਂ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।